ਮੈਂ ਸੁਣਿਆ ਅੱਜ ਤੱਕ ਕਿ ਸਭ ਤੋਂ ਵੱਡਾ ਦੁਸ਼ਮਣ ਉਹ ਹੁੰਦਾ ਜਿਹੜਾ ਪਹਿਲਾਂ ਸੱਜਣ ਹੋਵੇ, ਕਿਉਂਕਿ ਉਹਨੂੰ ਸਾਡੀ ਵੀਕਨੈਸ ਪਤਾ ਹੁੰਦਾ ਸਾਰੀ। ਤੇ ਉਹਨਾਂ ਵੱਲੋਂ ਕੁਛ ਹੋਰ ਵੀ, ਚਲੋ ਨਾਮ ਨਹੀਂ ਲੈਣਾ ਚਾਹੀਦਾ, ਰਿਸ਼ਤੇਦਾਰਾਂ ਵੱਲੋਂ ਵੀ ਕਾਫੀ ਰੁਕਾਵਟਾਂ ਆਈਆਂ। ਚੱਲੀ ਜਾਂਦਾ ਕੰਮ। ਬਸ ਇਹ ਆ ਬਈ ਮੈਂ ਤੇ ਇਹ ਕਹਿ ਸਕਦਾ ਕਿ ਬੇਹਿੰਮਤੇ ਉਹ ਲੋਕ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਆਉਂਦੀਆਂ ਰਹਿਣ ਰੁਕਾਵਟਾਂ, ਆਈ ਜਾਣੀਆਂ, ਆਪਾਂ ਤਾਂ ਅੱਗੇ ਵਧਣਾ ਤੇ ਬਸ ਵੱਧਦੇ ਰਹਿਣਾ। ਗਾਣਾ ਚੱਲਦਾ ਸੀ, ਨਾਮ ਅਨਾਉਂਸ ਕੀਤਾ ਗੁਰੂ ਜੀ ਹੁਣਾਂ ਦਾ, ਸੈਕਟਰੀ ਸਾਹਿਬ ਨੇ, ਕਿ ਆ ਰਹੇ ਨੇ Hans Raj Hans. ਮਿਊਜ਼ਿਕ ਵੱਜਿਆ ਤਾਂ ਰਾ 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 ਰਾ। ਨੱਚਣ ਤੋਂ ਪਹਿਲਾਂ ਮੇਰਾ ਧਿਆਨ ਇੱਕ ਨੈਂਸੀ ਤੇਰੇ ਵਰਗੀ ਸੋਹਣੀ ਜਿਹੀ ਕੁੜੀ ਸੀ ਮੂਹਰੇ ਨੱਚਦੀ, ਸ਼ਾਇਦ ਉਧਰ ਚਲੇ ਗਿਆ ਜਾਂ ਕਿਸੇ ਹੋਰ ਪਾਸੇ। ਪਿੱਛੋਂ ਉਹ ਕਹਿ ਨਹੀਂ ਹੋਇਆ ਹੋਕਾ ਦਿਆਂਗੇ, ਛੱਡਵਾਂ ਮਾਈਕ ਮਾਰਿਆ ਮੇਰੀ ਅੱਖ ਤੇ, ਅੱਜ ਤੱਕ ਨਿਸ਼ਾਨ ਆ।
ਅੱਛਾ।
ਬਸ ਉਹ ਮੂਮੈਂਟ ਮੇਰੇ ਲਈ ਆਸ਼ੀਰਵਾਦ ਸਾਬਤ ਹੋਈ ਆ। ਉਸ ਤੋਂ ਬਾਅਦ ਚ Hans Raj Hans ਨੱਚਣ ਤੋਂ ਪਹਿਲਾਂ ਹੋਕਾ ਕਵੇ ਜਾਂ ਨਾ ਕਵੇ, ਮੈਂ ਆਪਣਾ ਹੋਕਾ ਤਿਆਰ ਹੀ ਰੱਖਦਾ ਆ।
ਤੁਸੀਂ ਪਹਿਲੇ
ਗੱਡ ਗਡੀਰੇ ਵਾਲਿਆ ਵੇ, ਗੱਡ ਗਡੀਰੇ ਵਾਲਿਆ ਵੇ, ਗੱਡੇ ਉੱਤੇ ਡੋਲ ਪਿਆ ਮੈਂ ਚੋਰੀ ਵੇ, ਮੈਂ ਚੋਰੀ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ ਹੋ। मंजिल का राही हूं, भटका हुआ मंजिल का राही हूं, दिल को जुनूं मिल गया। मैंने कभी किसी फरिश्ते को नहीं देखा, आपको देखा तो दिल को सुकून मिल गया। ਕਿ ਪੌੜੀ ਸਿਖਰ ਚੜ੍ਹਾ ਕੇ ਤਾਰੂ, ਹੱਸਦਿਆਂ ਵੇਖ ਕੇ ਤਾੜੀ ਮਾਰੂ, ਗੈਰਾਂ ਤੋਂ ਕੀ ਡਰਨਾ ਸੱਜਣਾ, ਜਦ ਵੀ ਮਾਰੂ ਆਪਣਾ ਹੀ ਮਾਰੂ। ਕੁਛ ਇੱਕ ਆਪਣਿਆਂ ਨੇ ਜਿਹੜੇ ਪਿੱਠ ਪਿੱਛੇ ਛੁਰੀ ਵੀ ਚਲਾਉਂਦੇ ਆ। ਬਹੁਤ ਮੇਰਾ ਇੱਕ ਨੇੜੇ ਤੋਂ ਸੱਜਣ ਸੀਗਾ, ਰਿਸ਼ਤੇਦਾਰ ਆ, ਬਹੁਤ ਹੀ ਜ਼ਿਆਦਾ ਨਜ਼ਦੀਕੀ ਤੋਂ, ਜਿਹੜੇ ਬੰਦੇ ਨੇ ਐਜ਼ ਏ ਗਾਇਕ ਅੱਜ ਤੱਕ ਮੈਨੂੰ ਬਰਦਾਸ਼ਤ ਹੀ ਨਹੀਂ ਕੀਤਾ।
ਅੱਛਾ।
ਰਿਸ਼ਤਾ ਇੰਨਾ ਨੇੜੇ ਦਾ ਆ, ਮੈਂ ਨਾਂ ਨਹੀਂ ਲਵਾਂਗਾ।
ਓਕੇ।
ਮੇਰਾ ਕੋਈ ਨਵਾਂ ਗਾਣਾ ਆਉਂਦਾ ਹੈ, ਵਧਾਈਆਂ ਦੇਣ ਦੀਆਂ ਤੇ ਦੂਰ ਦੀ ਗੱਲ ਆ, ਉਹ ਤੇ ਲੋਕਾਂ ਕੋਲੋਂ ਭੰਡੀ ਕਰਦਾ, ਉਹ ਦਫਾ ਮਾਰ ਪਰੇ, ਇਹ ਕਿਹੜਾ ਕੋਈ ਗਵੱਈਆ। ਚਲੋ ਕੋਈ ਨਹੀਂ, ਮਾਲਕ ਉਹਨੂੰ ਤੰਦਰੁਸਤ ਰੱਖੇ, ਸਿਹਤਯਾਬ ਰੱਖੇ। ਪਰ ਹੁਣ ਉਹ ਕਹਿਣ ਲੱਗ ਪਿਆ ਕਿ ਇਹ ਬੰਦਾ ਮੇਰਾ ਆ ਲੱਗਦਾ।
Hello guys, Folk and Beats channel ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ Nancy Arora ਵੱਲੋਂ ਬਹੁਤ-ਬਹੁਤ ਸਵਾਗਤ ਕਰਦੀ ਹਾਂ ਇਸ ਪ੍ਰੋਗਰਾਮ ਦੇ ਵਿੱਚ Tea and Talk। ਤੇ ਅੱਜ ਤੁਹਾਨੂੰ ਇੰਟਰੋਡਿਊਸ ਕਰਵਾਉਣ ਜਾ ਰਹੇ ਹਾਂ ਸਾਡੇ ਬਹੁਤ ਹੀ ਵਧੀਆ ਸੁਰਾਂ ਦੇ ਸਰਤਾਜ ਤੇ ਗਾਇਕੀ ਦੇ ਫਨਕਾਰ singer Jaswinder Ghulam ਜੀ ਨਾਲ, ਜੋ ਕਿ ਸਾਡੇ ਅੱਜ ਸਟੂਡੀਓ ਦੇ ਵਿੱਚ ਕੀਮਤੀ ਟਾਈਮ ਕੱਢ ਕੇ ਆਏ ਆ ਤੇ ਉਹਨਾਂ ਦਾ ਮੈਂ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। Folk & Beats ਵੇਖਣ ਤੇ ਸੁਣਨ ਵਾਲੇ ਸਾਰੇ ਪਿਆਰੇ ਪਿਆਰੇ ਦੋਸਤਾਂ ਨੂੰ ਮੇਰੇ ਵੱਲੋਂ ਆਦਾਬ, ਨਮਸਕਾਰਮ, ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਕਿ ਸਰ ਮੈਂ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਸਾਡੇ ਜਿਹੜੇ ਤੁਸੀਂ ਆਪਣੇ ਕੰਮ ਦੀ ਸ਼ੁਰੂਆਤ ਕੀਤੀ, ਸਿੰਗਿੰਗ ਦੀ ਸ਼ੁਰੂਆਤ ਕੀਤੀ, ਤੇ ਉਹਦੇ ਵਿੱਚ ਜਦੋਂ ਕਹਿੰਦੇ ਕਿ ਬਹੁਤ ਸਾਰੀਆਂ ਰੁਕਾਵਟਾਂ ਆਉਂਦੀਆਂ, ਕਈ ਪਰਸਨ ਸਾਨੂੰ ਲਾਈਕ ਕਰਦੇ, ਕਈ ਪਰਸਨ ਸਾਨੂੰ ਨਹੀਂ ਲਾਈਕ ਕਰਦੇ, ਤੇ ਰੁਕਾਵਟਾਂ ਕਿਹੜੀਆਂ ਕਿਹੜੀਆਂ ਆਈਆਂ ਤੁਹਾਨੂੰ?
ਹੂੰ ਹੂੰ ਬੇਸ਼ੁਮਾਰ, ਬਚਪਨ ਤੋਂ ਲੈ ਕੇ ਹੁਣ ਤੱਕ ਜੇ ਸਲਾਹੁਣ ਵਾਲੇ ਮਿਲੇ ਆ ਤੇ ਨਿੰਦਿਆ ਕਰਨ ਵਾਲੇ ਵੀ ਬੇਸ਼ੁਮਾਰ ਮਿਲੇ ਆ। ਲੱਤਾਂ ਖਿੱਚਣ ਵਾਲੇ ਸਮਾਂ ਜ਼ਿਆਦਾ ਹੁੰਦੇ ਆ। ਪਰ ਮੈਂ ਸੱਚੇ ਪਾਤਸ਼ਾਹ ਦੇ ਹੁਕਮ ਅਨੁਸਾਰ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਵਾਕ ਆ ਕਿ ਕਾਜ ਕਰਿੰਦੇ ਚੱਲ ਮਨਾ, ਜਿੱਤਣ ਵੇਖ ਨਾ ਹਾਰ, ਸਾਹਿਬ ਮਨ ਵਿੱਚ ਵਸਿਆ ਏ ਸੋ ਆਪੇ ਲਾਊ ਪਾਰ। ਆਪਣੇ ਰਸਤੇ ਤੇ ਮੈਂ ਸਰਗਰਮ ਆ, ਉਹਨਾਂ ਦਾ ਕੰਮ ਆ ਲੱਤਾਂ ਖਿੱਚਣੀਆਂ, ਮੇਰਾ ਕੰਮ ਆ ਅੱਗੇ ਵਧਣਾ। ਮੈਂ ਆਪਣੀ ਲਾਈਨ ਤੇ ਆਪਣੇ ਰਸਤੇ ਤੇ ਡਟਿਆ ਹੋਇਆ ਹਾਂ ਬਿਲਕੁਲ।
ਕੋਈ ਵੱਡੀ ਰੁਕਾਵਟ ਆਈ ਹੋਵੇ, ਉਹ ਦੱਸੋ।
ਬਹੁਤ ਆਈਆਂ, ਹੁਣ ਕਿਹੜੀਆਂ ਕਿਹੜੀਆਂ ਰੁਕਾਵਟਾਂ ਦੀਆਂ ਗੱਲ ਕਰੀਏ। ਆਪਣਿਆਂ ਵੱਲੋਂ ਜਿਹੜੇ ਬਹੁਤ ਨੇੜੇ ਤੋਂ ਸੱਜਣ ਹੁੰਦੇ ਆ। ਮੈਂ ਸੁਣਿਆ ਅੱਜ ਤੱਕ ਕਿ ਸਭ ਤੋਂ ਵੱਡਾ ਦੁਸ਼ਮਣ ਉਹ ਹੁੰਦਾ ਜਿਹੜਾ ਪਹਿਲਾਂ ਸੱਜਣ ਹੋਵੇ, ਕਿਉਂਕਿ ਉਹਨੂੰ ਸਾਡੀ ਵੀਕਨੈਸ ਪਤਾ ਹੁੰਦਾ ਸਾਰੀ। ਤੇ ਉਹਨਾਂ ਵੱਲੋਂ ਕੁਛ ਹੋਰ ਵੀ, ਚਲੋ ਨਾਮ ਨਹੀਂ ਲੈਣਾ ਚਾਹੀਦਾ, ਰਿਸ਼ਤੇਦਾਰਾਂ ਵੱਲੋਂ ਵੀ ਕਾਫੀ ਰੁਕਾਵਟਾਂ ਆਈਆਂ। ਚੱਲੀ ਜਾਂਦਾ ਕੰਮ, ਬਸ ਇਹ ਆ ਬਈ ਮੈਂ ਤੇ ਇਹ ਕਹਿ ਸਕਦਾ ਕਿ ਬੇਹਿੰਮਤੇ ਉਹ ਲੋਕ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਆਉਂਦੀਆਂ ਰਹਿਣ ਰੁਕਾਵਟਾਂ, ਆਈ ਜਾਣੀਆਂ, ਆਪਾਂ ਤਾਂ ਅੱਗੇ ਵਧਣਾ ਤੇ ਬਸ ਵੱਧਦੇ ਰਹਿਣਾ।
ਨਹੀਂ, ਇੱਕ ਐਗਜ਼ਾਮਪਲ ਤਾਂ ਦਿਓ।
ਐਗਜ਼ਾਮਪਲ ਕੁਛ ਇੱਕ ਮੇਰਾ ਦੋਸਤ ਆ ਜਿਹਨੇ ਮੇਰੇ ਨਾਲ ਬਹੁਤ ਬਹੁਤ ਵੱਡੇ ਵਾਅਦੇ ਕੀਤੇ ਸੀ, ਚਲੋ ਮੈਂ ਨਾਮ ਨਹੀਂ ਲੈਣਾ ਚਾਹੁੰਦਾ ਉਹਦਾ। ਫੋਨ ਕਾਲ ਤੇ ਕਾਫੀ ਲੰਬੀ ਗੱਲਬਾਤ ਹੁੰਦੀ ਰਹਿਣੀ, ਸਟੂਡੀਓ ਤੱਕ ਬੁਲਾ ਲਿਆ, ਬੇਸ਼ੁਮਾਰ ਲਾਰੇ, ਮਤਲਬ ਕਿ ਮੈਨੂੰ ਗੱਲਾਂ ਗੱਲਾਂ ਦੇ ਵਿੱਚ ਹੀ ਉਹਨੇ ਬੁਲੰਦੀਆਂ ਤੇ ਬਹੁਤ ਵੱਡਾ ਸਟਾਰਡਮ ਵੀ ਦਿਖਾਤਾ।
ਹੂੰ ਹੂੰ
ਜਿੱਥੇ ਕਿਹਾ ਸੀ ਉੱਥੇ ਸ਼ਾਇਦ ਮੇਰੇ ਕੋਲ ਜਾਣ ਲਈ ਕਿਰਾਇਆ ਤੱਕ ਵੀ ਹੈ ਨਹੀਂ ਸੀ। ਮੈਂ ਉਹ ਵੀ ਮੈਨੂੰ ਯਾਦ ਆ, ਅੱਜ ਮੈਂ 100-200 ਰੁਪਈਆ ਕਿਸੇ ਕੋਲ ਉਧਾਰਾ ਫੜ ਕੇ ਲਗਿਆ ਸੀ ਉਹਨੂੰ ਮਿਲਣ ਲਈ, ਬਟ ਉੱਥੇ ਬਹੁਤ ਵੱਡੇ ਪੱਧਰ ਤੇ ਇਗਨੋਰ ਤੇ ਇਹੀ ਕਹਿ ਸਕਦੇ ਕਿ ਬੇਇੱਜ਼ਤ ਕਰਕੇ ਜਾਂ ਜਲੀਲਤਾ ਦੀਆਂ ਵੀ ਹੱਦਾਂ ਬੰਨੇ ਟੱਪੇ। ਚਲੋ ਸੱਚੇ ਪਾਤਸ਼ਾਹ ਉਹ ਵੀ ਜਿੱਥੇ ਹੈ ਹੁਣ ਉਹ ਰਾਜੀ ਰਵੇ।
ਜਿੱਦਾਂ ਤੁਸੀਂ ਗੱਲ ਕੀਤੀ ਫਰੈਂਡ ਦੀ, ਤੇ ਇੱਕ ਫਰੈਂਡ ਹੀ ਹੁੰਦੇ ਆ ਕਈ ਵੇਲੇ ਇੱਦਾਂ ਪਿੱਠ ਪਿੱਛੇ ਵਾਰ ਕਰ ਦਿੰਦੇ ਆ।
ਹੂੰ ਹੂੰ ਬਿਲਕੁਲ ਬਿਲਕੁਲ।
ਤੁਹਾਨੂੰ ਪਿੱਛੋਂ ਤਾਂ ਪਤਾ ਹੀ ਹੋਣਾ ਉਹਨਾਂ ਬਾਰੇ।
ਆ ਦੇਖੋ, ਪਤਾ ਤੇ ਹੁੰਦਾ ਹੀ ਆ ਕਿੱਥੇ ਕੀ ਹੋਇਆ, ਕਿਹਨੇ ਕੀਤਾ, ਰੀਜ਼ਨ ਵੀ ਪਤਾ ਹੁੰਦਾ ਆ। ਤੇ ਕਈ ਵਾਰੀ ਬੰਦਾ, ਆਪਾਂ ਹੁਣ ਪੰਜਾਬੀ ਆ, ਸੱਚੇ ਪਾਤਸ਼ਾਹ ਨੂੰ ਮੰਨਣ ਵਾਲੇ ਬੰਦੇ ਆ, ਮਾਲਕ ਤੇ ਡੋਰਾਂ ਸਿੱਟ ਦੇ ਦੀਆਂ, ਕਹਿਣਾ ਚੱਲ ਕੋਈ ਗੱਲ ਨਹੀਂ, ਰਾਜੀ ਰਹਿ ਬਈ ਤੂੰ, ਮਾਲਕ ਦਾ ਭਾਣਾ ਮੰਨ ਕੇ ਆਪਣੇ ਕੰਮ ਤੇ ਆਪਣੇ ਜਿਹੜੀ ਲਾਈਨ ਆ ਉਹ 'ਤੇ ਤਵੱਜੋ ਦੇਣੀ ਚਾਹੀਦੀ, ਉਹ 'ਤੇ ਫੋਕਸ ਹੋਣਾ ਚਾਹੀਦਾ ਹੈ। ਆਪੇ ਸੱਚੇ ਪਾਤਸ਼ਾਹ ਕਿਰਪਾ ਕਰੂਗਾ।
ਤੇ ਉਹਦਾ ਰੀਜ਼ਨ ਕੀ ਸੀਗਾ ਜਿਹੜਾ ਤੁਹਾਡੇ ਪਿੱਠ ਪਿੱਛੇ ਵਾਰ ਕੀਤਾ ਗਿਆ, ਤੁਹਾਨੂੰ ਬੇਇੱਜ਼ਤ ਕੀਤਾ ਗਿਆ?
ਰੀਜ਼ਨ ਕਈ ਵਾਰੀ ਇਦਾਂ ਹੁੰਦਾ ਨਾ, ਜੈਲਸਿਸ, ਵਿਰੋਧਤਾ, ਨਫ਼ਰਤ, ਇਹ ਜਿਹੜੇ ਇਨਸਾਨ ਦਿਲਾਂ ਵਿੱਚ ਰੱਖਦੇ ਆ ਨਾ, ਕਈ ਵਾਰੀ ਤੁਸੀਂ ਵੀ ਦੇਖਿਆ ਹੋਣਾ ਕਿ ਉਹ ਮੂੰਹ ਦੇ ਬਹੁਤ ਮਿੱਠੇ ਹੁੰਦੇ, ਉਹ ਫਿਰ ਜਦੋਂ ਪਿੱਠ ਪਿੱਛੇ ਵਾਰ ਕਰਦੇ ਆ ਨਾ, ਜਦੋਂ ਤੁਹਾਨੂੰ ਉਹਦਾ ਪਤਾ ਲੱਗਦਾ ਆ, ਉਹ ਜਿਹੜੇ ਵਾਰ ਕੀਤੇ ਹੁੰਦੇ ਆ, ਉਹ ਜਿਹੜੇ ਜ਼ਖਮ ਹੁੰਦੇ ਆ, ਉਹ ਸਾਰੀ ਉਮਰ ਸੀਨੇ 'ਚ ਨਸੂਰ ਬਣ ਜਾਂਦੇ।
ਤਾਂ ਹੈ।
ਉਹ ਨਹੀਂ ਭੁੱਲਦੇ ਬੰਦੇ ਨੂੰ ਕਦੇ ਵੀ।
ਤੇ ਜਿੱਦਾਂ ਹੁਣ ਤੁਸੀਂ ਕਹਿੰਦੇ ਆ ਵਾਈਫ ਦੀ ਸਪੋਰਟ ਹੁੰਦੀ ਆ ਹਰ ਇੱਕ ਪਰਸਨ ਨੂੰ, ਤੁਹਾਡੀ ਵਾਈਫ ਨੇ ਤੁਹਾਡੇ ਨਾਲ ਕਦੇ ਇੱਦਾਂ ਦੀ ਕੋਈ ਗੱਲ ਕੀਤੀ ਹੋਵੇ ਕਿ ਤੁਹਾਨੂੰ ਲੱਗਾ ਹੋਵੇ ਕਿ ਉਹ ਤੁਹਾਨੂੰ ਸਪੋਰਟ ਨਹੀਂ ਕਰ ਰਹੀ, ਤੁਹਾਨੂੰ ਪਸੰਦ ਨਹੀਂ ਕਰ ਰਹੀ?
ਮੇਰੀ ਵਾਈਫ ਜਿਹੜੇ ਆ ਉਹ ਸੁਭਾਅ ਦੇ ਬੜੇ ਅੱਛੇ ਆ, ਘਰੇਲੂ ਕੰਮਾਂ ਵਿੱਚ ਨਿਪੁੰਨ ਆ ਤੇ ਮਿਊਜ਼ਿਕ ਮਾਈਂਡਡ ਨੇਗੇ ਉਹ, ਇਸ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਇੱਧਰ ਨੂੰ ਨਹੀਂ ਝੁਕਾਅ ਹੈਗਾ ਆ। ਬਾਕੀ ਚਲੋ ਘਰੇਲੂ ਤੌਰ 'ਤੇ ਮੇਰੀ ਪੂਰੀ ਸਪੋਰਟ ਕਰਦੇ ਆ ਘਰੇਲੂ ਕੰਮਾਂ ਵਿੱਚ, ਤੇ ਮਿਊਜ਼ਿਕ ਮਾਈਂਡਡ ਨੇਗੇ ਉਹ, ਇੱਧਰ ਨੂੰ ਉਹਨਾਂ ਦੀ ਤਵੱਜੋ ਨਹੀਂ ਗੀ, ਉਹਨਾਂ ਨੂੰ ਥੋੜ੍ਹੀ ਘੱਟ ਨੌਲੇਜ ਆ। ਤੇ ਐਜ਼ ਏ ਇਨਸਾਨੀਅਤ ਜੋ ਉਹਨਾਂ ਦਾ ਫਰਜ਼ ਬਣਦਾ ਉਹਦੇ ਵਿੱਚ ਉਹ ਅਦਾ ਕਰਦੇ ਨਿਪੁੰਨ ਆ।
ਤੇ ਇਹਦਾ ਸ਼ੌਂਕ ਕਿੱਦਾਂ ਪੈਦਾ ਹੋਇਆ ਤੁਹਾਨੂੰ ਇਸ ਲਾਈਨ ਦਾ ਕਿ ਮੈਂ ਇਸ ਲਾਈਨ ਦੇ ਵਿੱਚ?
ਬੜਾ ਅੱਛਾ ਕੁਐਸਚਨ ਆ ਇਹ, ਮੇਰੀ ਲਾਈਫ ਦੇ ਲਈ ਬੜਾ ਇੰਪੋਰਟੈਂਟ ਆ। ਮੈਂ ਬਾਕੀ ਗਾਇਕਾਂ ਵਾਂਗੂ ਇਹ ਨਹੀਂ ਕਹੂੰਗਾ ਕਿ ਮੈਨੂੰ ਇੰਨੀ ਕੁ ਉਮਰ 'ਚ ਸ਼ੌਕ ਪਿਆ। ਮੈਂ ਤੇ ਕਹੂੰਗਾ ਕਿ ਗਾਇਕੀ ਦੇ ਸ਼ੌਕ ਨੇ ਮੇਰੇ ਜਨਮ ਦੇ ਨਾਲ ਜਨਮ ਲਿਆ। ਉਸ ਤੋਂ ਬਾਅਦ 'ਚ ਇਸ਼ਕ, ਫਿਰ ਜਨੂੰਨ, ਬੇਹੱਦ, ਹੱਦਾਂ ਤੋਂ ਬਾਅਦ ਬੇਹੱਦਾਂ, ਉਹ ਵੀ ਜਦੋਂ ਮੈਂ ਪਾਰ ਕਰ ਗਿਆ, ਬਸ ਅੱਜ ਤੱਕ ਉਹ ਸਿਲਸਿਲਾ ਜਿਹੜਾ ਹੈ ਚੱਲੀ ਜਾ ਰਿਹਾ ਹੈ। ਉਹ ਫਿਰ ਜਦੋਂ ਸਵਾਰ ਹੋ ਜਾਂਦਾ ਨਾ ਜਨੂੰਨ, ਫਿਰ ਨਹੀਂ ਕਹਿੰਦੇ ਇਸ਼ਕ ਨਹੀਂ ਡਰਦਾ ਮੌਤ ਕੋਲੋਂ, ਭਾਵੇਂ ਰੱਬ ਨਾਲ ਲੜਨਾ ਪੈ ਜਾਵੇ।
ਤੇ ਜਿੱਦਾਂ ਆਪਾਂ ਕਹਿੰਦੇ ਆ ਕਿ ਤੁਹਾਨੂੰ ਸਾਰੇ ਕਹਿੰਦੇ ਆ ਕਿ ਤੁਹਾਡੀ ਜਿਹੜੀ ਲੁੱਕ ਹੈਗੀ ਮਿਲਦੀ ਤਾਂ ਸਾਬਰ ਕੋਟੀ ਜੀ ਦੇ ਨਾਲ ਆ, ਤੇ ਪਰ ਤੁਸੀਂ ਗੁਰੂ ਮੰਨਦੇ ਆ Hans Raj Hans ਜੀ ਨੂੰ, ਉਹਦਾ ਕੀ ਰਾਜ਼ ਹੈ?
ਹਾਂਜੀ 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 ਹਾਂਜੀ। ਨਹੀਂ, ਰਾਜ ਨਹੀਂ, ਮੇਰੇ ਮਿਊਜ਼ਿਕ ਦੇ ਵਿੱਚ ਜਿਹੜੇ ਉਸਤਾਦ ਜੀ ਆ, ਗੁਰੂ ਜੀ ਆ, ਉਹ ਪਦਮ ਸ਼੍ਰੀ ਉਸਤਾਦ ਜਨਾਬ Hans Raj Hans, ਉਹਨਾਂ ਨੂੰ ਬਖੂਬੀ ਸਾਰੀ ਦੁਨੀਆ ਜਾਣਦੀ ਆ। ਤੇ ਸਾਬਰ ਕੋਟੀ ਸਾਹਿਬ ਜਿਹੜੇ ਆ ਉਹ ਮੇਰੇ ਚਾਚਾ ਜੀ ਆ। ਮੈਨੂੰ ਕਈ ਵਾਰੀ ਗੁਰੂ ਜੀ ਵੀ ਕਹਿ ਦਿੰਦੇ ਹੁੰਦੇ ਦਬਕਾ ਮਾਰ ਕੇ, ਉਹ ਥੋੜ੍ਹੀ ਜਿਹੀ ਮਿੱਠੀ ਜਿਹੀ ਗਾਲ ਵੀ ਕੱਢਦੇ ਹੁੰਦੇ ਆ, ਉਹ ਸ਼ਾਗਿਰਦ ਤੂੰ ਮੇਰਾ ਸਾਰਾ ਹੀ ਸੁੱਚੇ ਤੇ ਚਲ ਗਿਆ।
ਸ਼ਕਲ ਵੀ ਮਿਲਦੀ ਹੈ ਵੈਸੇ ਤੁਹਾਡੀ।
ਫਿਰ ਮੈਂ ਜਵਾਬ ਦਿੰਦਾ ਹੁੰਦਾ ਕਿ ਗੁਰੂ ਜੀ, ਇੱਕ ਬੱਚਾ ਜਦੋਂ ਜਨਮ ਲੈਂਦਾ ਉਹ ਜਾਂਦਾ ਤੇ ਪਰਿਵਾਰ ਤੇ ਹੀ ਹੈ ਨਾ, ਜੇ ਮਾਂ-ਬਾਪ ਤੇ ਨਹੀਂ ਗਿਆ ਤਾਂ ਚਾਚੇ ਤਾਇਆਂ ਤੇ ਚਲੇ ਗਿਆ, ਹੈ ਤੇ ਮੈਂ ਤੁਹਾਡਾ ਹੀ ਹਾਂ। ਤੇ ਉਹਨਾਂ ਦੇ ਕੋਲੋਂ ਮੇਰੀ ਤਾਲੀਮ, ਕਾਫੀ ਅਰਸਾ ਉਹਨਾਂ ਦੇ ਮੈਂ ਨਾਲ ਰਿਹਾ, ਅੱਜ ਵੀ ਨਾਲ ਹੀ ਹਾਂ। ਹਰ ਐਕਟੀਵਿਟੀ, ਹਰ ਗਾਣਾ, ਹਰ ਕੰਮ ਕਰਨ ਤੋਂ ਪਹਿਲਾਂ ਉਹਨਾਂ ਦੇ ਕੋਲੋਂ ਪੁੱਛੀਦਾ ਦੱਸੀਦਾ ਆ ਵੀ ਗੁਰੂ ਜੀ ਆਹ ਕਰ ਲਈਏ ਕਿੱਦਾਂ ਜਾਂ ਕਿੱਦਾਂ ਨਹੀਂ। ਚੰਗੀ ਮਾੜੇ ਕੰਮ ਤੋਂ ਉਹ ਡਾਂਟਦੇ ਵੀ ਆ, ਫਿਰ ਉਹਨਾਂ ਦੀ ਡਾਂਟ ਅਕਸਰ ਮੈਨੂੰ ਜਦੋਂ ਮਿਲਦੇ ਉਦੋਂ ਵੀ ਸਹਿਣੀ ਪੈਂਦੀ ਆ, ਫੋਨ ਤੇ ਵੀ।
ਤੇ ਜਿੱਦਾਂ ਤੁਹਾਡੇ ਗੁਰੂ ਜੀ ਆ ਹੰਸ ਰਾਜ ਹੰਸ ਜੀ, ਤੇ ਉਹਨਾਂ ਦੀ ਕੋਈ ਇੱਦਾਂ ਦਾ ਮੂਮੈਂਟ, ਕੋਈ ਪਲ ਤੁਹਾਨੂੰ ਮਤਲਬ ਅੱਜ ਵੀ ਬੈਠੇ ਬੈਠੇ ਇਕੱਲਿਆਂ ਨੂੰ ਹਸਾ ਦਿੰਦਾ ਹੋਵੇ?
ਹਾਂਜੀ ਹਾਂਜੀ, ਬੇਸ਼ੁਮਾਰ। ਉਹਨਾਂ ਦੀ ਜਿਹੜੀ ਸਿਖਲਾਈ ਵਾਲੀ ਕਹਿ ਲਓ ਕਿ ਜਿਹੜੀ ਟਿਪਸ ਸੀਗੀ ਨਾ, ਉਹ ਬਹੁਤ ਵੱਡੇ ਪੱਧਰ ਤੇ ਹੁੰਦੀ ਸੀ। ਗੁਰੂ ਜੀ ਕਹਿੰਦੇ ਹੁੰਦੇ ਸੀਗੇ ਕਿ ਬੇਟੇ, ਮੈਂ ਜੋ ਕਰਦਾ ਆ ਉਹ ਵੇਖੋ, ਮੈਂ ਤੁਰਦਾ ਕਿੱਦਾਂ ਇਹ ਵੇਖੋ, ਮੈਂ ਗਾਉਂਦਾ ਕਿੱਦਾਂ ਆ, ਮੈਂ ਇੱਕ ਆਮ ਸ਼ਖਸ ਤੋਂ ਲੈ ਕੇ ਇੱਕ ਫਕੀਰ ਤੱਕ ਨਾਲ ਕਿੱਦਾਂ ਗੱਲ ਕਰਦਾ, ਮੈਂ ਇੱਕ ਗਜ਼ਟਡ ਆਫੀਸਰ ਦੇ ਨਾਲ ਕਿੱਦਾਂ ਗੱਲ ਕਰਦਾ, ਇਹੀ ਤਾਲੀਮ ਹੈ, ਇਹੀ ਗਾਣਾ ਆ। ਤੇ ਕਈ ਵਾਰ ਆਊਟ ਆਫ ਕੰਟਰੀ ਜਾਂਦੇ ਹੁੰਦੇ ਸੀ ਤੇ ਉਹ ਮੈਨੂੰ ਯਾਦ ਆ ਅੱਜ ਵੀ, ਕੈਨੇਡਾ ਤੋਂ ਇੱਕ ਵਾਰੀ ਮੇਰੇ ਕੋਲ ਸਰਗਮ ਸੁਣੀ, ਕਹਿੰਦੇ ਜਿਹੜਾ ਤੈਨੂੰ ਸਬਕ ਦਿੱਤਾ ਸੁਣਾ ਓਏ। ਮੈਂ ਲੈਂਡਲਾਈਨ ਫੋਨ ਉਦੋਂ ਚੱਲਦੇ ਹੁੰਦੇ ਸੀ, ਫੋਨ ਫੜਿਆ ਤੇ ਸੁਣਾਉਣ ਲੱਗ ਪਿਆ ਸਾ ਰੇ। ਫਿਰ ਉਹਨਾਂ ਨੇ ਦਬਕਾ ਮਾਰਿਆ, ਕਹਿੰਦੇ ਤਾੜੀ ਨਾਲ ਲਾ। ਫਿਰ ਉਹਨਾਂ ਦੇ ਛੋਟੇ ਬ੍ਰਦਰ ਸੀ ਪੰਮਾ ਭਾਜੀ, ਉਹ ਵੀ ਅੱਜ ਕੱਲ੍ਹ ਕੈਨੇਡਾ ਆ। ਮੈਂ ਆਵਾਜ਼ ਮਾਰੀ, ਮੈਂ ਕਿਹਾ ਭਾਜੀ ਆ ਫੋਨ ਫੜਿਓ। ਫਿਰ ਮੈਂ ਤਾੜੀ ਲਾ ਕੇ ਸੁਣਾਈ। ਇੱਕ ਬਹੁਤ ਵੱਡਾ ਮੇਰੇ ਲਈ ਵਰਦਾਨ ਆ, ਉਹਨਾਂ ਵੱਲੋਂ ਮਿਲਿਆ ਮੈਨੂੰ ਦਬਕੇ ਦੇ ਰੂਪ ਵਿੱਚ। ਹਾਸਾ ਵੀ ਆਉਂਦਾ ਤੇ ਮੈਨੂੰ, ਔਰ ਮੇਰੇ ਲਈ ਉਹ ਉਪਕਾਰ ਸਾਬਿਤ ਹੋਇਆ। ਗਾਣਾ ਚੱਲਦਾ ਸੀ, ਨਾਮ ਅਨਾਉਂਸ ਕੀਤਾ ਗੁਰੂ ਜੀ ਹੁਣਾਂ ਦਾ, ਸੈਕਟਰੀ ਸਾਹਿਬ ਨੇ, ਕਿ ਆ ਰਹੇ ਨੇ Hans Raj Hans. ਮਿਊਜ਼ਿਕ ਵੱਜਿਆ ਤਾਂ ਰਾ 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 ਰਾ। ਨੱਚਣ ਤੋਂ ਪਹਿਲਾਂ ਮੇਰਾ ਧਿਆਨ ਇੱਕ ਨੈਂਸੀ ਤੇਰੇ ਵਰਗੀ ਸੋਹਣੀ ਜਿਹੀ ਕੁੜੀ ਸੀ ਮੂਹਰੇ ਨੱਚਦੀ, ਸ਼ਾਇਦ ਉਧਰ ਚਲੇ ਗਿਆ ਜਾਂ ਕਿਸੇ ਹੋਰ ਪਾਸੇ। ਪਿੱਛੋਂ ਉਹ ਕਹਿ ਨਹੀਂ ਹੋਇਆ ਹੋਕਾ ਦਿਆਂਗੇ, ਛੱਡਵਾਂ ਮਾਈਕ ਮਾਰਿਆ, ਮੇਰੀ ਅੱਖ ਤੇ ਅੱਜ ਤੱਕ ਨਿਸ਼ਾਨ ਆ।
ਅੱਛਾ।
ਬਸ ਉਹ ਮੂਮੈਂਟ ਮੇਰੇ ਲਈ ਆਸ਼ੀਰਵਾਦ ਸਾਬਤ ਹੋਈ ਆ। ਉਸ ਤੋਂ ਬਾਅਦ ਚ ਹੰਸ ਰਾਜ ਹੰਸ ਨੱਚਣ ਤੋਂ ਪਹਿਲਾਂ ਹੋਕਾ ਕਵੇ ਜਾਂ ਨਾ ਕਵੇ, ਮੈਂ ਆਪਣਾ ਹੋਕਾ ਤਿਆਰ ਹੀ ਰੱਖਦਾ ਆ।
ਤੁਸੀਂ ਪਹਿਲੇ ਹੀ ਬੋਲ ਦਿੰਦੇ ਹੋ। ਤੇ ਜਿੱਦਾਂ ਤੁਸੀਂ ਕਿਸੇ ਹੋਰ singer ਦੀ ਗੱਲ ਕਰਦੇ ਆ, ਜਿੱਦਾਂ ਕਿ ਸੁਨੰਦਾ ਸ਼ਰਮਾ, ਫੇਮਸ singer ਆ ਕਾਫੀ, ਉਹਨਾਂ ਦਾ ਕੋਈ ਜਿੱਦਾਂ ਚੱਲ ਰਿਹਾ ਕੋਈ ਪੰਗਾ ਜਿਹਾ ਚੱਲਦਾ ਸੀਗਾ ਪਿੰਕੀ ਧਾਲੀਵਾਲ ਜੀ ਨਾਲ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਕੱਲੀ ਸੁਨੰਦਾ ਸ਼ਰਮਾ ਬਾਰੇ ਨਹੀਂ ਮੈਂ ਕਹੂੰਗਾ, ਸਾਰੇ ਮੇਰੇ ਤੋਂ ਛੋਟੇ ਭੈਣ ਭਰਾ singer ਜਾਂ ਵੱਡੇ, ਮੈਂ ਇਹ ਕਹੂੰਗਾ ਕਿ ਜਦੋਂ ਸਾਨੂੰ ਲੋੜ ਹੁੰਦੀ ਆ, ਜੇ ਮੈਂ ਆਪਣੇ ਤੋਂ ਸਟਾਰਟ ਕਰਾਂ, ਸਾਰਿਆਂ ਤੇ ਗੱਲ ਇਹ ਲੱਗਦੀ ਆ, ਕਿਸੇ ਬਹੁਤ ਵੱਡੀ ਸ਼ਖਸੀਅਤ ਨੇ ਸਾਨੂੰ ਫਾਈਨੈਂਸ਼ੀਅਲੀ ਤੌਰ ਤੇ ਸਾਡੀ ਹੈਲਪ ਕੀਤੀ ਆ ਜਾਂ ਕਿਸੇ ਮਿਊਜ਼ਿਕ ਪਲੇਟਫਾਰਮ ਤੋਂ ਸਾਨੂੰ ਲਾਂਚ ਕੀਤਾ।
ਹੂੰ
ਅੱਜ ਮੈਂ 25,000 ਚ ਪ੍ਰੋਗਰਾਮ ਲਾ ਰਿਹਾ, ਕੱਲ੍ਹ ਨੂੰ ਮੈਂ 2.5 ਲੱਖ ਲੈਣ ਲੱਗ ਪਿਆ 2 ਘੰਟਿਆਂ ਦਾ। ਮੈਨੂੰ 2.5 ਲੱਖ ਦਿਸਦਾ, ਬਟ ਮੈਨੂੰ ਇਹ ਗੱਲ ਮੈਂ ਭੁੱਲ ਜਾਂਦਾ ਕਿ ਇਸ 2.5 ਲੱਖ ਦੇ ਮੈਨੂੰ ਕਾਬਲ ਕਿਹਨੇ ਕੀਤਾ। ਉਹਦਾ ਵੀ ਤੇ ਰਾਈਟ ਹੈ ਨਾ, ਉਹਦਾ ਵੀ ਤੇ ਰਾਈਟ ਨਹੀਂ ਬਲਕਿ ਉਹਦਾ ਹੀ ਰਾਈਟ ਆ।
ਹੂੰ ਹੂੰ
ਮੁੜ ਕੇ ਅਸੀਂ ਉਹਨਾਂ ਦੀਆਂ ਬਦਨਾਮੀਆਂ ਕਰਦੇ ਹਾਂ, ਇਹਨੇ ਉਹ ਕੀਤਾ, ਉਹ ਕੀਤਾ। ਜਦੋਂ ਸਾਨੂੰ ਲੋੜ ਸੀ ਉਦੋਂ ਸਾਡੇ ਲਈ ਉਹ ਰੱਬ ਸੀ। ਇਹ ਤੇ ਉਹ ਗੱਲ ਹੋਈ ਨਾ ਫਿਰ ਕਿ ਯਾਰੀ ਲੱਗੀ ਤੇ ਲਵਾ ਤੇ ਤਖਤੇ ਤੇ ਟੁੱਟੀ ਤੇ ਚਗਾਠ ਪੱਟ ਲਈ। ਜੇ ਕੋਈ ਗੱਲ ਵੀ ਆ ਤੁਹਾਡੇ ਵਿੱਚ, ਤੁਹਾਨੂੰ ਗਿਲਾ ਸ਼ਿਕਵਾ ਆ, ਉਹਨੂੰ ਬੈਠ ਕੇ ਟੇਬਲ ਟਾਕ ਗੱਲ ਕਰ ਲਓ।
ਹੂੰ
ਮੁੜ ਕੇ ਐਵੇਂ ਉਹ ਬਦਨਾਮੀਆਂ ਜਾਂ ਇੱਕ ਦੂਜੇ ਦੇ ਕੀੜੇ ਪਾਈ ਜਾਣੇ, ਉਹ ਗੱਲ ਮੈਨੂੰ ਨਹੀਂ ਜੱਚਦੀ।
ਹੂੰ। ਤੇ ਜਿਹੜੇ ਤੁਸੀਂ ਆ ਨਗ ਪਾਏ ਹੋਏ ਆ, ਇਹਦਾ ਕੀ ਰਾਜ ਆ?
ਹਾਂਜੀ, ਸ਼ੌਕੀਨਗੀ।
ਸ਼ੌਂਕ ਲਈ ਪਾਏ ਆ?
ਸਾਡੇ ਪਰਿਵਾਰ ਦਾ ਗਾਣਾ ਜਿਹੜਾ ਨਾ, ਉਹ ਸੂਫੀ ਗਾਣਾ ਹੈ, ਸੂਫੀਆਨਾ ਗਾਣਾ ਹੈ। ਵੱਡੇ ਗੁਰੂ ਜੀ ਉਸਤਾਦ ਪੂਰਨ ਸ਼ਾਹ ਕੁੱਟੀ ਸਾਹਿਬ, ਗੁਰੂ ਜੀ Hans Raj Hans, ਚਾਚਾ ਜੀ ਸਾਬਰ ਕੁੱਟੀ ਸਾਹਿਬ, ਮਾਸਟਰ ਸਲੀਮ, ਉਹ ਸਾਰੇ ਇੱਦਾਂ ਦਾ ਗਾਣਾ, ਇੱਦਾਂ ਦੀ ਗਾਇਕੀ ਆ ਸਾਡੇ ਪਰਿਵਾਰ ਦੀ ਕਿ ਜਿਹੜੀ ਆਪਣੇ ਭੈਣਾਂ ਭਰਾਵਾਂ ਦੇ ਸਾਹਮਣੇ ਵੇਖੀ ਤੇ ਸੁਣੀ ਜਾ ਸਕੇ।
ਹੂੰ।
ਤੇ ਇਹ ਨਗਾਂ ਦੀ ਤੇ ਸ਼ੌਕੀਨਗੀ ਆ ਮੈਨੂੰ। ਵੈਸੇ ਇੱਕ ਸੁਨਿਆਰੇ ਦੀ ਦੁਕਾਨ ਤੇ ਗਿਆ ਸੀ, ਸੋਹਣਾ ਲੱਗਾ ਤੇ ਮੈਂ ਕਿਹਾ ਇਹਨੂੰ ਮੜ੍ਹ ਦੇ ਯਾਰ ਚਾਂਦੀ 'ਚ। ਕਹਿੰਦੇ ਠੰਡੀ ਹੁੰਦੀ ਆ, ਬੰਦਾ ਠੰਡਾ ਰਹਿੰਦਾ।
ਤੇ ਪਾ ਕੇ ਤੁਸੀਂ ਹੋਏ ਠੰਡੇ ਜਾਂ ਗੁੱਸਾ ਆਂਦਾ?
ਨਹੀਂ, ਮੈਂ ਹੈ ਹੀ ਠੰਡਾ
ਗੁੱਸਾ ਆਇਆ ਵੈਸੇ ਪਾ ਕੇ?
ਆ। ਸਾਡਾ ਮਿਊਜ਼ਿਕ ਫੀਲਡ ਇਦਾਂ ਦਾ, ਇਹਦੇ ਵਿੱਚ ਗੁੱਸਾ ਤੇ ਹੰਕਾਰ ਇਸ ਸ਼ਬਦ ਲਈ ਤੇ ਥਾਂ ਹੀ ਹੈ ਨਹੀਂਗਾ। ਤੇ ਗੁੱਸਾ ਆਉਣਾ ਵੀ ਨਹੀਂ ਚਾਹੀਦਾ।
ਹੂੰ
ਜਿਸ ਗੱਲੋਂ ਆਉਣਾ ਚਾਹੀਦਾ ਆ, ਆਪਾਂ ਰੁਤਬਿਆਂ ਤੋਂ, ਰੈਂਕਾਂ ਤੋਂ ਪਹਿਲਾਂ ਸਾਰੇ ਇੱਕ ਨਾਰਮਲ ਇਨਸਾਨ ਆ।
ਹੂੰ
ਗੁੱਸਾ ਆਉਣਾ ਚਾਹੀਦਾ। ਆਮ ਇਨਸਾਨ ਆ ਆਪਾਂ, ਭੁੱਖ ਵੀ ਲੱਗਦੀ ਆ, ਪਿਆਸ ਵੀ ਲੱਗਦੀ ਆ, ਗਰਮੀ ਵੀ ਲੱਗਦੀ ਆ। ਆਪਣੇ ਨਫਸ ਤੇ ਗੁੱਸਾ ਆਉਣਾ ਚਾਹੀਦਾ, ਉਹ ਈਗੋ ਵਾਲਾ, ਹੰਕਾਰ ਰੂਪੀ ਵਾਲਾ ਗੁੱਸਾ ਨਹੀਂ ਆਉਣਾ ਚਾਹੀਦਾ।
ਹੂੰ। ਤੇ ਜਿਹੜੇ ਅੱਜ ਕੱਲ੍ਹ ਗਾਣੇ ਬਹੁਤ ਚੱਲ ਰਹੇ ਆ ਗੈਂਗਸਟਰ ਲਾਈਕ ਟਾਈਪ ਦੇ, ਉਹ ਤੁਸੀਂ ਪਸੰਦ ਕਰਨਾ ਚਾਹੁੰਦੇ ਕਿ ਉਹ ਜਿਹੜੇ ਗਾਣੇ ਆ, ਉਹ ਅੱਜ ਦੇ ਗਾਣੇ ਬਣ ਰਹੇ ਆ, ਉਹ ਸਹੀ ਹੈ ਗਾਣੇ?
ਬਿਲਕੁਲ ਬਿਲਕੁਲ।
ਤੁਹਾਡੀ ਥਿੰਕਿੰਗ ਕੀ ਹੈ?
ਕੁਛ ਇੱਕ ਗਾਇਕ ਸਾਡੇ ਵਿੱਚੋਂ ਹੀ ਆ, ਸਾਡੇ ਭੈਣ ਭਾਈ ਆ, ਜਿਨ੍ਹਾਂ ਨੇ ਗੈਂਗਸਟਰਜ਼ Song, ਜਿਨ੍ਹਾਂ ਨੂੰ ਆਵਾਮ ਲੋਕੀ ਕਹਿੰਦੇ ਆ, ਜਾਂ ਹਥਿਆਰਾਂ ਦਾ ਉਹਨਾਂ ਦਾ ਹਥਿਆਰਾਂ ਦਾ ਵਿੱਚ ਫਿਲਮਾਂਕਣ ਹੁੰਦਾ ਆ।
ਹੂੰ
ਮੈਂ ਇਹ ਕਹੂੰਗਾ ਕਿ ਇੱਕ ਡਾਕਟਰ ਆ, ਉਹਦੇ ਗਲ ਵਿੱਚ ਸਟੈਥੋਸਕੋਪ ਹੋਵੇ ਤਾਂ ਉਹਦੀ ਪਹਿਚਾਣ ਆ।
ਹੂੰ
ਇੱਕ SHO ਆ, ਜੇ ਉਹਦੇ ਇੱਥੇ ਸਟਾਰ ਲੱਗੇ ਹੋਣ ਤਾਂ ਵਰਦੀ ਪਾਈ ਹੋਵੇ, ਉਹਦੀ ਪਹਿਚਾਣ ਆ।
ਹੂੰ
ਇਵੇਂ ਇੱਕ ਜਿਹੜਾ ਗਾਇਕ ਆ, ਉਹਦੇ ਹੱਥ 'ਚ ਤੂੰਬੀ ਹੋਵੇ, ਹਾਰਮੋਨੀਅਮ ਹੋਵੇ, ਬਹੁਤ ਵੱਡੇ ਸ਼ਾਸਤਰੀ ਗਾਇਨ ਸ਼ੈਲੀ ਦੇ ਜਿਹੜੇ ਉਸਤਾਦ ਆ, ਉਹਨਾਂ ਦੇ ਹੱਥਾਂ ਦੇ ਵਿੱਚ ਤਾਨਪੁਰਾ ਹੋਵੇ, ਸੁਰ ਮੰਡਲ ਹੋਵੇ ਤੇ ਤਾਂ ਹੀ ਜੱਚਦੇ ਆ।
ਹੂੰ।
ਤੇ ਹਥਿਆਰਾਂ ਹਥਿਆਰਾਂ ਵਾਲੇ, ਇੱਕ ਗਾਉਣ ਵਾਲੇ ਦੇ ਹੱਥ 'ਚ ਬੰਦੂਕ ਫੜੀ ਹੋਵੇ ਜਾਂ ਕੋਈ ਇੱਦਾਂ ਦੀ ਸ਼ਬਦਾਵਲੀ ਵਾਲੇ Song ਹੋਣ ਜਾਂ ਜਿਨ੍ਹਾਂ ਗੀਤਾਂ ਦੇ ਨਾਲ ਆਵਾਮ ਤੇ ਗਲਤ ਅਸਰ ਪਵੇ, ਮੈਂ ਉਹਦੇ ਹੱਕ ਵਿੱਚ ਨਹੀਂ ਗਾ।
ਪਰ ਅੱਜ ਕੱਲ੍ਹ ਟ੍ਰੈਂਡਿੰਗ 'ਚ ਤਾਂ ਇਹੀ ਗਾਣੇ ਆ। ਜੇ ਮੌਕਾ ਤੁਹਾਨੂੰ ਕੱਲ੍ਹ ਨੂੰ ਮਿਲੇ ਕਿ ਤੁਹਾਨੂੰ ਪੈਸੇ ਮਿਲ ਰਹੇ ਆ ਜ਼ਿਆਦਾ, ਪੈਸੇ ਲਈ ਤੁਸੀਂ ਗਾਣਾ ਚਾਹੋਗੇ ਗੈਂਗਸਟਰ ਟਾਈਪ ਦਾ?
ਨਹੀਂ, ਮੈਂ ਨਹੀਂ ਗਾਊਂਗਾ ਬਈ।
ਗਾਣਾ ਮੈਨੂੰ ਜੋ ਸਿਖਾਇਆ ਗਿਆ, ਮੇਰੀ ਤਾਲੀਮ ਦੇ ਅਕੋਰਡਿੰਗ ਇਹ ਆ ਕਿ ਬੇਟੇ ਗਾਣਾ ਉਹ ਹੋਣਾ ਚਾਹੀਦਾ ਜਿਹੜਾ ਰੂਹ ਨੂੰ ਸਕੂਨ ਦੇਵੇ, ਜਿਹੜਾ ਤੁਸੀਂ ਆਪਣੀ ਭੈਣ, ਆਪਣੀ ਮਾਂ ਦੇ ਸਾਹਮਣੇ ਵੇਖ ਤੇ ਸੁਣ ਸਕੋ। ਸਾਡੇ ਪਰਿਵਾਰ ਦੇ ਵਿੱਚ ਕੋਈ ਇੱਕ ਵੀ ਗਾਣਾ ਇਦਾਂ ਦਾ ਦੱਸ ਦਿਓ ਜਾਂ ਸਾਡੇ ਪਰਿਵਾਰ ਦੇ ਸਿੰਗਰਾਂ ਨੇ ਗਾਇਆ, ਔਰ ਕੋਈ ਸਟਾਰਡਮ ਪੱਖੋਂ ਵੀਕ ਆ ਤੇ ਤਾਂ ਨਾ ਲਓ। ਮਾਸਟਰ ਸਲੀਮ, ਸਾਬਰ ਕੋਟੀ ਜਾਂ ਪਦਮ ਸ਼੍ਰੀ Hans Raj Hans ਜੀ, ਅਵਾਰਡ, ਸ਼ੋਹਰਤ, ਰੁਤਬੇ ਸਾਰਾ ਕੁਝ ਖਤਮ ਹੋ ਗਿਆ। ਉਹਨਾਂ ਨੇ ਵੀ ਸਾਫ਼ ਸੁਥਰੀ ਗਾਇਕੀ ਦੇ ਨਾਲ ਹੀ ਸਾਰੀ ਦੁਨੀਆ ਤੇ ਜਿੱਤ ਪ੍ਰਾਪਤ ਕੀਤੀ ਹੈ।
ਤੁਹਾਨੂੰ ਕਿਸ ਕਿਸ ਟਾਈਪ ਦੀ ਸਿੰਗਿੰਗ ਪਸੰਦ ਆ ਕਿ ਤੁਸੀਂ ਗਾਣਾ ਲਾਈਕ ਕਰਦੇ ਕਿ ਹਾਂ ਇਸ ਤੋਂ ਇਲਾਵਾ ਮੈਂ ਹੋਰ ਕੋਈ ਟਾਈਪ ਦਾ ਨਹੀਂ ਗਾਣਾ ਚਾਹੁੰਦਾ?
ਸ਼ਬਦਾਵਲੀ ਪੱਖੋਂ ਲਫ਼ਜ਼ ਐਸੇ ਹੋਣ, ਪੰਜਾਬੀ 'ਚ ਇਹ ਕਹਿ ਲਓ ਕਿ ਨੰਗੇ ਲਫ਼ਜ਼ ਨਾ ਹੋਣ, ਗੱਲ ਕੀਤੀ ਹੋਵੇ ਪਰ ਕੱਪੜੇ ਪਾ ਕੇ ਕੀਤੀ ਹੋਵੇ। ਜੇ ਕਿਸੇ ਦੇ ਹੁਸਨ ਦੀ ਵੀ ਤਾਰੀਫ ਕਰਦੇ ਆ ਤੇ ਉਹ ਵੀ ਦਾਇਰੇ 'ਚ ਰਹਿ ਕੇ ਹੋਵੇ, ਜੋ ਸਾਡੇ ਵੱਡੇ ਵੱਡੇ ਸ਼ਾਇਰਾਂ ਨੇ ਕੀਤੀ ਆ, ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਇਹ ਵੀ ਕਿਹਾ ਕਿ ਉਂਗਲਾਂ ਰਵਾਂ ਦੀਆਂ ਫਲੀਆਂ, ਤੇਰੇ ਨੈਣ ਸ਼ਰਾਬਾਂ ਦੇ ਹੜ੍ਹ ਆ ਜਾਂ ਫਲਾਨਾ ਆ ਢਿਮਕਾਨਾ ਆ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ ਗੁੰਮ ਹੈ।
ਹੂੰ ਹੂੰ
ਤਮਾਮ ਵੱਡੇ ਵੱਡੇ ਸ਼ਾਇਰਾਂ ਨੇ ਵੀ ਸਿਫਤ ਕੀਤੀ ਆ ਹੁਸਨ ਦੀ, ਪਰ ਦਾਇਰੇ 'ਚ ਰਹਿ ਕੇ।
ਹੂੰ।
ਉੱਦਾਂ ਦੀ ਸ਼ਬਦਾਵਲੀ ਵਾਲੇ ਗੀਤ ਜਿਹੜੇ ਮੈਂ ਉਹੀ ਗਾਉਣੇ ਚਾਹੂੰਗਾ।
ਤੇ ਜਿੱਦਾਂ ਕਹਿੰਦੇ ਕਿ ਗਾਣਿਆਂ ਦੇ ਵਿੱਚ ਅਸੀਂ ਜਦੋਂ ਕੋਈ ਇੱਦਾਂ ਦੇ ਗਾਣੇ ਗਾ ਜਾਂਦੇ ਹਾਂ, ਗਲਤੀ ਨਾਲ ਵੀ ਗਾ ਜਾਂਦੇ ਹਾਂ, ਤੇ ਫਿਰ ਬਾਅਦ ਵਿੱਚ ਕਹਿੰਦੇ ਕਿ ਹਰ ਟਾਈਪ ਦੇ ਗਾਣੇ ਗਾਣ 'ਤੇ ਬੰਦੇ ਨੂੰ ਗਾਲਾਂ ਹੀ ਮਿਲਦੀਆਂ ਵਾ।
ਹੂੰ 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 ਦੇਖੋ, ਇੱਕ ਗੱਲ ਮੈਂ ਆਮ ਤੌਰ ਤੇ ਕਰਦਾ ਹੁੰਦਾ ਕਿ ਜਿਹੜੀ ਓਰੀਜਨਲ ਚੀਜ਼ ਆ ਨਾ, ਹਿੱਟ ਤੇ ਹੁੰਦੀ ਆ, ਵਿਕਦੀ ਬਹੁਤ ਆ, ਪਰ ਉਹਦੇ ਨਾਲ ਦੇ ਜਿਹੜੇ ਕਾਪੀ ਪੀਸ ਹੁੰਦੇ ਆ ਨਾ, ਉਹ ਕਈ ਵਾਰੀ ਉਸ ਤੋਂ ਜ਼ਿਆਦਾ ਤਾਦਾਦ ਦੇ ਵਿੱਚ ਪਾਪੂਲਰ ਕਹਿ ਲਓ ਜਾਂ ਵਿਕਣ ਦੇ ਵਿੱਚ ਜ਼ਿਆਦਾ ਹੋ ਜਾਂਦੇ ਆ।
ਹੂੰ
ਪਰ ਸੱਚ ਨੂੰ ਦਬਾਇਆ ਜਾ ਸਕਦਾ ਆ, ਸੱਚ ਨੇ ਖਤਮ ਨਹੀਂ ਹੋਣਾ। ਜਿਹੜੀ ਸਾਫ਼ ਸੁਥਰੀ ਗਾਇਕੀ ਆ, ਪੰਜਾਬ ਦਾ ਫੋਕ ਲੈ ਲਓ, ਐਡਾ ਅਮੀਰ ਵਿਰਸਾ ਆ, ਕਦੀ ਬੁੱਢਾ ਨਹੀਂ ਹੋਣਾ, ਕਦੀ ਮਰਨਾ ਨਹੀਂ, ਹਮੇਸ਼ਾ ਤਾਜ਼ਾ ਔਰ ਹਮੇਸ਼ਾ ਅਮਰ ਰਹਿਣ ਵਾਲਾ ਆ।
ਹੂੰ
ਇਹ ਆਵਾਮ ਐਡੇ ਐਡੇ ਵੱਡੇ ਮਹਾਨ ਗਾਇਕਾਂ ਨੇ, ਸ਼ਾਇਰਾਂ ਨੇ, ਢਾਡੀ ਜਥਿਆਂ ਨੇ ਗਾਇਆ ਆ, ਬੜਾ ਵਧੀਆ ਚੱਲਦਾ, ਲੋਕ ਸੁਣਦੇ ਆ। ਸਾਡੇ ਤੋਂ ਲੋਕਾਂ ਨੂੰ ਇਹ ਉਮੀਦਾਂ ਹੁੰਦੀਆਂ ਕਿ ਜਿਹੜਾ ਗਾਇਕ ਆ ਨਾ, ਉਹ ਆਮ ਲੋਕਾਂ ਦਾ, ਆਮ ਨਿਊ ਜਨਰੇਸ਼ਨ ਦਾ ਉਹ ਇੱਕ ਰੋਲ ਅਦਾ ਕਰਦਾ ਆ, ਤੇ ਉਹ ਜਨਰੇਸ਼ਨ ਉਹਨੂੰ ਫੋਲੋ ਕਰਦੀ ਆ, ਅਸਰ ਤੇ ਪੈਂਦਾ।
ਹੂੰ ਹੂੰ
ਉਹ ਫਿਰ ਜਿੱਦਾਂ ਦਾ ਮੈਂ ਇਹ ਕਹੂੰਗਾ ਕਿ ਜਿੱਦਾਂ ਦਾ ਅਸੀਂ ਦਵਾਂਗੇ ਨਾ, ਉਹਨਾਂ ਦੇ ਮੂਹਰੇ ਪਰੋਸਾਂਗੇ, ਉਹਨਾਂ ਨੂੰ ਆਦਤ ਪਊਗੀ ਉੱਦਾਂ ਦਾ ਖਾਣ ਦੀ।
ਹੂੰ
ਜਦੋਂ ਅਸੀਂ ਦਵਾਂਗੇ ਗਲਤ ਚੀਜ਼ ਤਾਂ ਫਿਰ ਉਹਨਾਂ ਨੇ ਨਾ ਚਾਹੁੰਦਿਆਂ ਹੋਇਆਂ ਵੀ ਉਹੀ ਸੁਣਨੀ।
ਹੂੰ। ਚਾਹੇ ਆਪਾਂ ਗੱਲ ਕਰਦੇ ਹਾਂ ਇਸ ਪ੍ਰੋਫੈਸ਼ਨ ਦੇ ਨਾਲ ਰਿਲੇਟਿਡ ਕੋਈ ਵੀ ਪਰਸਨ ਹੋਵੇ ਤੁਹਾਡੇ ਨਾਲ, ਜਿੱਦਾਂ music director, singer, writer, producer, ਕੋਈ ਵੀ ਬੰਦਾ ਇਸ ਲਾਈਨ ਨਾਲ ਜੁੜਿਆ ਹੋਵੇ, ਤੁਹਾਡੇ ਨਾਲ ਕੋਈ ਇੱਦਾਂ ਦਾ ਉਹਨੇ ਮਾੜਾ ਕੀਤਾ ਹੋਵੇ ਕਿ ਤੁਸੀਂ ਅੱਜ ਵੀ ਉਸ ਬੰਦੇ ਨੂੰ ਜਾਂ ਉਸ ਗੱਲ ਨੂੰ ਭੁੱਲ ਨਹੀਂ ਪਾ ਰਹੇ?
ਹੂੰ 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 ਬਿਲਕੁਲ। ਮੈਂ ਪਹਿਲਾਂ ਵੀ ਦੱਸਿਆ ਕਿ ਬੇਸ਼ੁਮਾਰ ਯਾਦਾਂ ਆ।
ਨਹੀਂ, ਬੇਸ਼ੁਮਾਰ ਨਹੀਂ, ਦੱਸੋ।
ਚਲੋ ਨਾਮ ਨਹੀਂ ਲੈਣਾ।
ਨਾਮ ਨਾ ਲਓ।
ਕੁਛ ਇੱਕ ਕਹਿੰਦੇ ਨੇ ਕਿ ਪੌੜੀ ਸਿਖਰ ਚੜਾ ਕੇ ਤਾਰੂ, ਹੱਸਦਿਆਂ ਵੇਖ ਕੇ ਤਾੜੀ ਮਾਰੂ, ਗੈਰਾਂ ਤੋਂ ਕੀ ਡਰਨਾ ਸੱਜਣਾ, ਜਦ ਵੀ ਮਾਰੂ ਆਪਣਾ ਹੀ ਮਾਰੂ। ਕੁਛ ਇੱਕ ਆਪਣਿਆਂ ਨੇ ਜਿਹੜੇ ਪਿੱਠ ਪਿੱਛੇ ਛੁਰੀ ਵੀ ਚਲਾਉਂਦੇ ਆ, ਮੂੰਹ ਤੇ ਭਾਜੀ ਭਾਜੀ।
ਜਿਹੜੀ ਛੁਰੀ ਚਲਾਉਂਦੇ ਆ ਉਹ ਦੱਸੋ, ਕਿੰਨੇ ਕਿੰਨੇ ਕਿਹੜੀ ਕਿਹੜੀ ਛੁਰੀ ਚਲਾਈ?
ਬਹੁਤ ਮੇਰਾ ਇੱਕ ਨੇੜੇ ਤੋਂ ਸੱਜਣ ਸੀਗਾ, ਰਿਸ਼ਤੇਦਾਰ ਆ, ਬਹੁਤ ਹੀ ਜ਼ਿਆਦਾ ਨਜ਼ਦੀਕੀ ਤੋਂ, ਜਿਹੜੇ ਬੰਦੇ ਨੇ ਐਜ਼ ਏ ਗਾਇਕ ਅੱਜ ਤੱਕ ਮੈਨੂੰ ਬਰਦਾਸ਼ਤ ਹੀ ਨਹੀਂ ਕੀਤਾ।
ਹੂੰ। ਅੱਛਾ।
ਰਿਸ਼ਤਾ ਇੰਨਾ ਨੇੜੇ ਦਾ ਆ, ਮੈਂ ਨਾਂ ਨਹੀਂ ਲਵਾਂਗਾ।
ਓਕੇ।
ਮੇਰਾ ਕੋਈ ਨਵਾਂ ਗਾਣਾ ਆਉਂਦਾ ਹੈ, ਵਧਾਈਆਂ ਦੇਣ ਦੀਆਂ ਤਾਂ ਦੂਰ ਦੀ ਗੱਲ ਆ, ਉਹ ਤੇ ਲੋਕਾਂ ਕੋਲੋਂ ਭੰਡੀ ਕਰਦਾ, ਉਹ ਦਫਾ ਮਾਰ ਪਰੇ, ਇਹ ਕਿਹੜਾ ਕੋਈ ਗਵੱਈਆ।
ਅੱਛਾ।
ਚਲੋ ਕੋਈ ਨਹੀਂ, ਮਾਲਕ ਉਹਨੂੰ ਤੰਦਰੁਸਤ ਰੱਖੇ, ਸਿਹਤਯਾਬ ਰੱਖੇ। ਪਰ ਹੁਣ ਉਹ ਕਹਿਣ ਲੱਗ ਪਿਆ ਕਿ ਇਹ ਬੰਦਾ ਮੇਰਾ ਆ ਲੱਗਦਾ।
ਕਿਉਂਕਿ ਨਾਮ ਹੋ ਗਿਆ।
ਇਹ ਤੇ ਉਹ ਮਾਲਕ ਦੀ ਕਿਰਪਾ, ਮੇਰੀ ਮਿਹਨਤ ਆ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ। ਹੁਣ ਉਹ ਆਪਣੇ ਆਪ ਉਹ ਬੰਦਾ ਕਹਿਣ ਲੱਗ ਪਿਆ, ਨਹੀਂ ਇਹਦੇ ਨਾਲ ਮੇਰਾ ਆ ਰਿਸ਼ਤਾ ਆ। ਤੇ ਮੈਨੂੰ ਵੀ ਯਾਦ ਆ, ਇੱਕ ਵਾਰੀ ਮੈਂ ਉਹਨਾਂ ਦੇ ਪਿੰਡ ਪ੍ਰੋਗਰਾਮ ਕਰਨ ਗਿਆ ਸੀ, ਬੜਾ ਨੇੜੇ ਦਾ ਰਿਸ਼ਤਾ, ਮੈਂ ਜ਼ਿਕਰ ਨਹੀਂ ਕਰੂੰਗਾ। 3 ਵਾਰ ਫੋਨ ਤੇ ਕਿਹਾ ਕਿ ਆਜੋ ਭਾਜੀ ਘਰੋਂ ਚਾਹ ਪੀ ਕੇ ਜਾਇਓ।
ਅੱਛਾ।
ਮੈਂ ਵੀ ਕਹਿ ਦਿੱਤਾ ਬਸ ਕਿ ਆਉਨੇ ਆ, ਗਏ ਨਹੀਂ। ਮੈਨੂੰ ਯਾਦ ਸੀ, ਮੈਨੂੰ ਨਾ ਭੁੱਲਣ ਵਾਲੀ ਜਿਹੜੀ ਘਟਨਾ ਹੈ, ਕਦੀ ਲਾਈਫ ਟਾਈਮ ਨਹੀਂ ਭੁੱਲ ਸਕਦੀ।
ਸਹੀ ਗੱਲ ਆ, ਸਹੀ ਗੱਲ ਆ। ਤੇ ਲਾਈਫ ਦਾ ਕੋਈ ਇੱਦਾਂ ਦਾ ਮੂਮੈਂਟ ਜਿਹੜਾ ਅੱਛਾ ਖੁਸ਼ੀ ਵਾਲਾ, ਜਿਹੜਾ ਨਹੀਂ ਅੱਜ ਵੀ ਭੁੱਲ ਪਾਏ?
ਮੇਰੇ ਹਾਲੇ ਤੱਕ ਤਾਂ ਨਹੀਂ ਆਇਆ।
ਖੁਸ਼ੀ ਵਾਲਾ ਨਹੀਂ ਹੈਗਾ, ਗਮ ਵਾਲਾ ਹੈਗਾ।
ਦੇਖੋ ਨਾਰਮਲ ਖੁਸ਼ੀਆਂ ਤੇ ਆਉਂਦੀਆਂ ਆ ਪਰਿਵਾਰਕ ਤੌਰ ਤੇ ਦੁਨੀਆ ਦੇ ਵਿੱਚ, ਪਰ ਮੇਰੇ ਲਈ ਤੁਸੀਂ ਕਿਹਾ ਕਿ ਮੇਰੀ ਲਾਈਫ ਦੇ ਵਿੱਚ ਖੁਸ਼ੀ ਵਾਲਾ ਪਲ ਸਭ ਤੋਂ ਵੱਡਾ ਤੇ ਸਭ ਤੋਂ ਵੱਡਾ ਆਸ਼ੀਰਵਾਦ ਉਦੋਂ ਸਾਬਿਤ ਹੋਊਗਾ ਜਦੋਂ ਮੇਰੇ ਗਾਣੇ ਦੇ ਜ਼ਰੀਏ ਮੈਂ ਆਪਣੇ ਗੁਰੂ ਜੀ ਹੁਣਾਂ ਤੱਕ ਪਹੁੰਚ ਗਿਆ। ਜਦੋਂ ਮੈਨੂੰ ਗੁਰੂ ਜੀ Hans Raj Hans ਨੇ ਕਿਹਾ ਕਿ ਬੇਟੇ ਸ਼ਾਬਾਸ਼, ਤੇਰੇ ਤੋਂ ਇਹ ਉਮੀਦ ਸੀ ਜਿੱਥੇ ਅੱਜ ਤੂੰ ਪਹੁੰਚਾ।
ਹੂੰ।
ਖੈਰ ਮੇਰੀ ਮੰਜ਼ਿਲ ਬੜੀ ਦੂਰ ਆ, ਮੈਂ ਹਲੇ ਰਾਹੀ ਆ।
ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ, ਉਹ ਜਿਹੜੀ ਤੁਸੀਂ ਦੱਸ ਰਹੇ ਹੋ, ਉਹ ਤਾਂ ਫੈਮਿਲੀ ਮੈਂਬਰ ਹੋ ਗਏ ਨਾ? ਕੋਈ ਮਿਊਜ਼ਿਕ ਡਾਇਰੈਕਟਰ, ਕੋਈ singer, ਕੋਈ ਰਾਈਟਰ, ਉਹਨਾਂ ਨੇ ਤੁਹਾਡੇ ਨਾਲ ਕੁਝ ਮਾੜਾ ਕੀਤਾ ਹੋਵੇ ਜਿਹੜਾ ਤੁਸੀਂ ਅੱਜ ਵੀ ਨਹੀਂ ਉਸ ਗੱਲ ਨੂੰ ਵੀ ਨਹੀਂ ਭੁੱਲ ਪਾਏ ਤੇ ਉਸ ਬੰਦੇ ਨੂੰ ਵੀ ਨਹੀਂ ਭੁੱਲ ਪਾਏ, ਤੁਹਾਡੇ ਸਾਹਮਣੇ ਅੱਜ ਵੀ ਤੁਹਾਨੂੰ ਗੁੱਸਾ ਚੜ੍ਹਦਾ ਹੋਵੇ ਕਿ ਬਸ ਇਹਨੂੰ ਨਹੀਂ ਮੈਂ ਛੱਡਣਾ ਅੱਜ, ਇੱਦਾਂ ਦਾ ਕੁਝ?
ਬਿਲਕੁਲ ਕਲੋਜ਼ ਤੋਂ। ਇਦਾਂ ਵੀ ਹੋਇਆ, ਕੁਛ ਇੱਕ ਰਾਈਟਰ ਬੜੇ ਅੱਛੇ ਕਲੋਜ਼ ਤੋਂ ਇਦਾਂ ਕਹਿ ਲਓ ਕਿ ਭਾਜੀ ਆ ਗਾਣਾ ਆ, ਮੈਂ ਹੀ ਉਹਨਾਂ ਨੂੰ ਸਥਾਈ ਦਿੱਤੀ ਆ ਕਿ ਆਹ ਗਾਣਾ ਆ ਭਾਜੀ ਇਹਨੂੰ ਪੂਰੇ ਕਰ ਦਿਓ।
ਕੌਣ? ਹੂੰ। ਹੂੰ। ਹੂੰ।
ਉਹਨਾਂ ਨੇ ਵੀ ਵਾਹਵਾ ਮੇਰਾ ਇਸਤੇਮਾਲ ਕੀਤਾ, ਗਾਣਾ ਲਿਖ ਲਿਆ, ਕੰਪੋਜੀਸ਼ਨ ਕਰ ਲਈ, ਰਿਹਾਸਲਾਂ ਕਰ ਲਈਆਂ, ਬਸ ਰਿਕਾਰਡਿੰਗ ਵੇਲੇ ਕਿਸੇ ਹੋਰ ਤੋਂ ਕਰਵਾ ਲਿਆ।
ਹੂੰ।
ਮੈਨੂੰ ਤੇ ਉਦੋਂ ਪਤਾ ਲੱਗਾ ਜਦੋਂ ਗਾਣਾ ਮਾਰਕੀਟ 'ਚ ਆ ਗਿਆ।
ਨਹੀਂ, ਲਿਰਿਕਸ ਤੁਸੀਂ ਲਿਖੇ ਸੀ?
ਲਿਰਿਕਸ ਵੀ ਅੱਧੇ ਪਚੱਧੇ ਮੇਰੇ, ਅੱਧੇ ਪਚੱਧੇ ਉਹਨਾਂ ਦੇ। ਉਹ ਕਈ ਵਾਰੀ ਬੰਦਾ ਕਰ ਲੈਂਦਾ ਨਾ।
ਅੱਛਾ, ਫਿਰ ਕਾਪੀਰਾਈਟ ਨਹੀਂ ਲਿਆ ਨਾ ਤੁਸੀਂ ਉਹਨਾਂ ਤੋਂ?
ਮੋਏ ਪੁੱਛਦੇ ਉੱਥੇ ਤਾਂ ਮੈਨੂੰ ਤਾਂ ਪਤਾ ਹੀ ਉਦੋਂ ਲੱਗਾ ਜਦੋਂ ਉਹਦਾ ਗਾਣਾ ਮਾਰਕੀਟ 'ਚ ਆ ਗਿਆ। ਮੈਂ ਕਿਹਾ ਇਹ ਤੇ ਮੈਂ ਇੱਥੇ ਐਵੇਂ ਮਹੀਨਾ ਇੱਕ ਮਿਹਨਤ ਕਰਦਾ।
ਫਿਰ ਤਾਂ ਤੁਹਾਡੇ ਨਾਲ ਬੜੀ ਮਾੜੀ ਹੋ ਗਈ ਨਾ।
ਉਹ ਜਦੋਂ ਕਿਸੇ ਮਾਂ ਕੋ ਪੁੱਤ ਖੋਇਆ ਜਾਵੇ ਨਾ, ਉਸ ਮਾਂ ਨੂੰ ਦਰਦ ਹੁੰਦਾ।
ਤੁਸੀਂ ਹੈਲਪ ਕੀਤੀ, ਫਿਰ ਬਾਅਦ ਵਿੱਚ ਉਸ ਗਾਣੇ ਨੂੰ ਰਿਲੀਜ਼ ਕਿਸੇ ਹੋਰ ਤੋਂ ਕਰਾਤਾ, ਗਾਣਾ ਕਿਸੇ ਹੋਰ ਤੋਂ ਗਵਾਤਾ।
ਹਾਂ ਬਿਲਕੁਲ ਬਿਲਕੁਲ, ਕਿਉਂ ਨਹੀਂ, ਕਿਉਂ ਨਹੀਂ।
ਤੇ ਜਿੱਦਾਂ ਤੁਹਾਡੇ ਹੁਣ ਤੱਕ ਜਿੰਨੇ ਵੀ ਗੀਤ ਆ ਚੁੱਕੇ ਆ ਮਾਰਕੀਟ ਦੇ ਵਿੱਚ, ਲੋਕਾਂ ਨੇ ਬੜਾ ਪਿਆਰ ਦਿੱਤਾ, ਪਬਲਿਕ ਨੇ, ਤੇ ਤੁਸੀਂ ਉਹਨਾਂ ਦੇ ਵਿੱਚੋਂ ਕੋਈ ਆਪਣਾ ਫੇਵਰੇਟ ਗੀਤ ਦੋ ਲਾਈਨਾਂ ਦਰਸ਼ਕਾਂ ਲਈ।
ਹੂੰ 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 ਬਿਲਕੁਲ ਬਿਲਕੁਲ। ਮੇਰੀ ਮਾਂ ਵੱਲੋਂ ਮੈਨੂੰ ਸਰਪ੍ਰਾਈਜ਼ ਸੀਗਾ, ਬਹੁਤ ਵੱਡਾ ਆਸ਼ੀਰਵਾਦ ਸੀ। ਹੁਣ ਉਹ ਦੁਨਿਆਵੀ ਤੌਰ ਤੇ ਮੇਰੇ ਵਿੱਚ ਨਹੀਂ ਗੇ, ਮੈਂ ਬੜਾ ਮਿਸ ਕਰਦਾ, ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਮੇਰੇ ਨਾਲ ਆ। ਉਹ ਇੱਕ ਮੈਰਿਜ ਤੇ ਗਏ ਸੀ, ਉਹਨਾਂ ਨੇ ਮੈਨੂੰ ਇੱਕ ਲੋਕ ਗੀਤ ਦੀਆਂ ਲਾਈਨਾਂ ਦਿੱਤੀਆਂ ਸੀ, ਉਹਨੂੰ ਮੈਂ ਰਿਕਾਰਡ ਕਰਾਇਆ ਸੀ। ਉਸ ਗੀਤ ਨੂੰ ਮੇਰੇ ਤੋਂ ਬਿਨਾਂ ਮੇਰੇ ਤੋਂ ਸੀਨੀਅਰ ਆਰਟਿਸਟ ਨੇ ਬੜੀ ਮੁਹੱਬਤ ਦਿੱਤੀ ਆ। ਉਹਦੀਆਂ ਦੋ ਲਾਈਨਾਂ ਮੈਂ ਤੁਹਾਨੂੰ ਸੁਣਾਉਣਾ। ਗੱਡ ਗਡੀਰੇ ਵਾਲਿਆ ਵੇ, ਗੱਡ ਗਡੀਰੇ ਵਾਲਿਆ ਵੇ, ਗੱਡੇ ਉੱਤੇ ਡੋਲ ਪਿਆ ਮੈਂ ਚੋਰੀ ਵੇ, ਮੈਂ ਚੋਰੀ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ, ਮੈਂ ਚੋਰੀ ਜਾਣਾ ਸੀ, ਕਬੂਤਰ ਬੋਲ ਪਿਆ। ਹੋ।
ਆਪਣੇ ਗੁਰੂ ਜੀ ਬਾਰੇ ਦੱਸਿਆ, ਬਹੁਤ ਵਧੀਆ ਵਧੀਆ ਗੱਲਾਂ ਸਾਂਝੀਆਂ ਕੀਤੀਆਂ।
ਹਾਂਜੀ ਹਾਂਜੀ, ਬਿਲਕੁਲ।
ਤੇ ਉਹਨਾਂ ਦਾ ਕੋਈ ਗੀਤ ਵੀ ਦਰਸ਼ਕਾਂ ਨੂੰ ਸੁਣਾਓ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ ਹੋਵੇ।
ਉਹਨਾਂ ਦੇ ਸਾਰੇ ਗਾਣੇ ਬਹੁਤ ਵਧੀਆ ਹੈ।
ਹਾਂਜੀ।
ਤੇ ਛੋਟਾ ਜਿਹਾ ਇੱਕ ਮੈਂ ਸੁਣਾ ਰਿਹਾ, ਤੁਹਾਡੀ ਨਜ਼ਰ ਕਰ ਰਿਹਾ। ਹਾਏ ਸਾਡੇ, ਹਾਏ ਸਾਡੇ, ਹਾਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ ਨੀ, ਹਾਏ ਸਾਡੇ ਹੰਝੂਆਂ ਦਾ ਮੁੱਲ ਤਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਨਾਗਣੇ ਨੀ ਇੱਕ ਡੰਗ ਹੋਰ ਮਾਰ ਜਾ, ਹਾਏ ਸਾਡੇ।
ਬਹੁਤ ਵਧੀਆ, ਬਹੁਤ ਵਧੀਆ ਗਾਇਆ। ਤੇ ਜਿੱਦਾਂ ਕਿ ਤੁਸੀਂ ਕਹਿੰਦੇ ਆ ਸੰਗੀਤ ਬਾਰੇ ਆਪਾਂ ਗੱਲ ਕਰਦੇ ਆ, ਸੰਗੀਤ ਪ੍ਰੋਫੈਸ਼ਨ ਨਾਲ ਹੀ ਤੁਸੀਂ ਜੁੜੇ ਹੋਏ ਹੋ।
ਹਾਂਜੀ ਹਾਂਜੀ,
ਤੁਹਾਡੇ ਮਤਲਬ ਦਿਮਾਗ ਦੇ ਵਿੱਚ, ਤੁਹਾਡੀ ਥਿੰਕਿੰਗ ਦੇ ਅਕੋਰਡਿੰਗ ਇਹਦੀ ਕੀ ਪਰਿਭਾਸ਼ਾ ਹੈ?
ਬਹੁਤ ਵੱਡਾ ਤੁਹਾਡਾ ਸਵਾਲ ਆ ਨੈਂਸੀ ਜੀ। ਸੰਗੀਤ ਦੀ ਪਰਿਭਾਸ਼ਾ ਅਦਰਵਾਈਜ਼ ਕੋਈ ਦੁਨਿਆਵੀ ਜ਼ੁਬਾਨ ਜਾਂ ਸ਼ਬਦਾਂ ਦੇ ਵਿੱਚ ਦੇਣੀ ਹੋਵੇ ਤੇ ਬਹੁਤ ਔਖਾ ਕੰਮ ਆ, ਕਿਉਂਕਿ ਸੰਗੀਤ ਇਨਸਾਨ ਦੇ ਜਨਮ ਤੋਂ ਲੈ ਕੇ, ਜਦੋਂ ਇੱਕ ਬੱਚੇ ਦਾ ਜਨਮ ਹੁੰਦਾ, ਉਹਦੀ ਪਹਿਲੀ ਕਿਲਕਾਰੀ ਕਿਸੇ ਸੁਰ 'ਚ ਆ, ਤੇ ਲਾਸਟ ਟਾਈਮ ਮੌਤ ਤੱਕ ਜਦੋਂ ਅੰਤ ਸਮੇਂ ਵੈਣ ਪੈਂਦੇ ਆ ਤੇ ਉਹ ਸੰਗੀਤ ਆ। ਹਵਾ ਚੱਲਦੀ ਇੱਕ ਲੈਅ ਵਿੱਚ ਆ, ਸੰਗੀਤ ਆ। ਆ ਤਾੜੀ ਲੱਗੀ ਆ, ਇਹ ਸੰਗੀਤ ਆ। ਕਿਸੇ ਚੀਜ਼ ਦਾ ਖੜਾਕ ਹੁੰਦਾ, ਸੰਗੀਤ ਆ। ਆਪਾਂ ਗੱਲ ਕਰ ਰਹੇ ਆ, ਇਹ ਕਿਸੇ ਨਾ ਕਿਸੇ ਸੁਰ 'ਚ ਆ। ਸੋ ਮੇਰੇ ਅਕੋਰਡਿੰਗ ਕਾਇਨਾਤ ਇੱਕ ਸੰਗੀਤ ਦੀ ਬਹੁਤ ਵੱਡੀ ਇੰਸਟੀਚਿਊਟ ਆ, ਤੇ ਲਫ਼ਜ਼ਾਂ ਵਿੱਚ ਜਾਂ ਕਿਸੇ ਹੋਰ ਤਰੀਕੇ ਦੇ ਨਾਲ ਇਹਦੀ ਪਰਿਭਾਸ਼ਾ ਦਈਏ ਤੇ ਔਖੀ ਆ, ਕਿਉਂਕਿ ਸੰਗੀਤ ਬਹੁਤ ਵੱਡਾ ਸਮੁੰਦਰ ਆ। ਤੁਸੀਂ, ਮੈਂ, ਹੋਰ ਵੀ ਬਹੁਤ ਸਾਰੇ ਫਨਕਾਰ, ਸਾਰੇ ਅਸੀਂ ਇੱਕ ਇੱਕ ਬੂੰਦ ਆ।
ਜਿੰਨੇ ਵੀ ਪੰਜਾਬੀ ਸੰਗੀਤਕਾਰ ਆ, ਆਪਾਂ ਗੱਲ ਕਰਦੇ ਆ ਫੇਮਸ, ਜਿਨ੍ਹਾਂ ਨੂੰ ਲੋਕੀ ਸਾਰੇ ਜਾਣਦੇ ਆ, ਉਹਨਾਂ ਦੇ ਵਿੱਚੋਂ ਕੋਈ ਇੱਕ ਪਰਸਨ ਜਿਹੜਾ ਤੁਹਾਨੂੰ ਪਸੰਦ ਨਾ ਕਰਦਾ ਹੋਵੇ।
ਹੂੰ ਹੂੰ ਅੱਛਾ, ਮੈਨੂੰ ਪਸੰਦ ਨਾ ਕਰਦਾ ਹੋਵੇ?
ਹਾਂਜੀ ਹਾਂਜੀ।
ਮੈਨੂੰ ਪਤਾ ਨਹੀਂ, ਹੁਣ ਮੂੰਹ ਤੇ ਤਾਂ ਸਾਰੇ ਕਹਿੰਦੇ ਚੰਗਾ ਚੰਗਾ, ਤੇ ਕਈ ਵਾਰੀ ਗਾਉਂਦਿਆਂ ਗਾਉਂਦਿਆਂ ਵੀ ਹੋ ਜਾਂਦਾ ਇਦਾਂ ਨਾ, ਕੈਬਨ 'ਚ ਤਿਆਰ ਹੁੰਦਿਆਂ ਜਾਂ ਚਾਹ ਪੀਂਦਿਆਂ ਵੀ ਅਕਸਰ ਕਈ ਵਾਰੀ ਕੁਛ ਇੱਕ singer, ਚਲੋ ਨਾਂ ਤਾਂ ਨਹੀਂ ਲੈਣਾ ਚਾਹੀਦਾ,
ਹੂੰ।
ਗੁਲਾਮ ਜੀ ਪਹਿਲਾਂ ਤੁਸੀਂ ਗਾ ਲਓ।
ਨਹੀਂ, ਨਾਮ ਹੀ ਤਾਂ ਪੁੱਛਿਆ ਤੁਹਾਨੂੰ।
ਚਲੋ ਚੰਗਾ ਨਹੀਂ ਲੱਗਦਾ, ਫਿਰ ਉਹ ਸੁਣਨਗੇ। ਕੁਛ ਇੱਕ ਹੁੰਦੇ ਆ ਆਪਣੇ ਨਾਲ ਹੀ ਸਮਕਾਲੀ ਜਾਂ ਛੋਟੇ ਜਾਂ ਵੱਡੇ, ਗੁਲਾਮ ਜੀ ਪਹਿਲਾਂ ਤੁਸੀਂ ਗਾਓ, ਘੰਟਾ ਡੇਢ ਘੰਟਾ ਤੁੰਨ ਕੇ ਗਾਓ, ਹਲੇ 15 ਮਿੰਟ ਹੀ ਹੋਣੇ। ਕਈ ਵਾਰੀ ਸਟੇਜ ਕਿਸੇ ਦੇ ਪਿਓ ਦੀ ਨਹੀਂ ਹੁੰਦੀ, ਗਾਣਾ ਵਸ ਜਾਣਾ, ਮੇਰੇ ਵਸ ਨਹੀਂ ਹੁੰਦਾ, ਉਹ ਸਰੋਤਿਆਂ ਦੀ ਕਸੌਟੀ ਤੇ ਖਰਾ ਉਤਰ ਜਾਣਾ।
ਹੂੰ। ਹਾਂਜੀ।
ਫਕੀਰਾਂ ਵੱਲੋਂ ਕਾਫੀ ਇਨਾਮ ਕਨਾਮ ਪੈਸਿਆਂ ਦੇ ਰੂਪ ਵਿੱਚ ਆਉਣਾ ਹੋਣਾ, ਨਾਲ ਹੀ ਮਗਰ ਫੇਰ ਬਸ ਮਿਰਚਾਂ ਲੜ ਜਾਂਦੀਆਂ।
ਤੇ ਕੋਈ ਏਦਾਂ ਦਾ singer ਜਿਹੜਾ ਤੁਹਾਨੂੰ ਪਸੰਦ ਨਾ ਹੋਵੇ?
singer ਸਾਰੇ ਵਧੀਆ ਆਪੋ ਆਪਣੀ ਥਾਵੇਂ, ਸਾਰੇ ਹੀ ਮੇਰੇ ਨਾਲੋਂ ਸੀਨੀਅਰ ਆ। ਮੈਂ ਤੇ ਇਹ ਕਹੂੰਗਾ ਕਿ ਹਮ ਨਹੀਂ ਚੰਗੇ ਬੁਰਾ ਨਾ ਕੋਈ, ਸਾਰੇ ਚੰਗੇ ਆ। ਪਰ ਮੈਂ ਦੇਖੋ, ਇੱਕ ਰੱਬ ਇੱਕ ਆ, ਇਸ਼ਕ ਇੱਕ ਵਾਰੀ ਹੁੰਦਾ।
ਕੋਈ ਇੱਕ ਤਾਂ ਹੋਏਗਾ ਜਿਹੜਾ ਤੁਹਾਨੂੰ ਪਸੰਦ ਨਹੀਂ।
ਮੈਨੂੰ ਜੇ ਕੋਈ ਪੁੱਛੇ ਕਿ ਇਸ਼ਕ ਹੋਇਆ, ਆਮ ਬੰਦੇ ਇਸ਼ਕ ਕਰਿਆ ਗਲੀ 'ਚ ਖੇਡਦੇ ਜਿਹੜੇ ਕੁੜੀਆਂ ਮੁੰਡਿਆਂ ਦੇ ਹੁੰਦੇ, ਮੈਂ ਇਸ ਇਸ਼ਕ ਦੀ ਗੱਲ ਨਹੀਂ ਕਰ ਰਿਹਾ। ਮੇਰਾ ਇੱਕੋ ਹੀ ਮਹਿਬੂਬ ਆ, ਉਹਦੇ ਨਾਲ ਹੀ ਮੈਂ ਇਸ਼ਕ ਕੀਤਾ ਆ, ਉਹੀ ਹੀ ਮੇਰਾ ਰਾਂਝਾ, ਉਹੀ ਮੇਰੀ ਹੀਰ, ਉਹੀ ਮੇਰਾ ਰੱਬ। ਸੰਗੀਤ ਮੇਰੀ ਇਬਾਦਤ ਆ, ਸਾਧਨਾ ਆ, ਉਹਨਾਂ ਦਾ ਨਾਮ ਆ Hans Raj Hans, ਮੇਰੇ ਲਈ ਉਹੀ ਰੱਬ ਆ।
ਇਹ ਤਾਂ ਹੋ ਗਏ ਜਿਹੜੇ ਤੁਹਾਡੇ ਗੁਰੂ ਜੀ ਆ, ਜਿਹਨੂੰ ਤੁਸੀਂ ਪਸੰਦ ਨਹੀਂ ਕਰਦੇ ਉਹਦਾ ਨਾਮ?
ਪਸੰਦ ਮੈਂ ਸਾਰਿਆਂ ਨੂੰ ਕਰਦਾ, ਆਪੋ ਆਪਣੀ ਥਾਵੇਂ ਸਾਰੇ ਵਧੀਆ ਆ। ਮੈਂ ਤੁਹਾਨੂੰ ਇਹ ਦੱਸਿਆ ਕਿ ਮੈਂ ਸੁਣਦਾ ਹੀ Hans Raj Hans ਨੂੰ ਆ ਪਹਿਲੇ ਨੰਬਰ ਤੇ। ਸੈਕੰਡ ਪੁਆਇੰਟ ਇਹਨਾਂ ਵਰਗੇ ਉਸਤਾਦ ਜਨਾਬ ਸਾਬਰ ਕੁੱਟੀ ਸਾਹਿਬ ਮੇਰੇ ਚਾਚਾ ਜੀ ਆ, ਸਰਦੂਲ ਸਿਕੰਦਰ ਸਾਹਿਬ, ਸੁਰਿੰਦਰ ਛਿੰਦਾ ਜੀ, ਦੁਰਗਾ ਰੰਗੀਲਾ ਜੀ, ਜਿਨ੍ਹਾਂ ਦੇ ਗਾਣੇ ਦੇ ਵਿੱਚੋਂ ਸੁਰੀਲਾਪਨ, ਜਿਹੜੇ ਸੁਰ ਨਾਲ ਵਾਬਸਤਾ singer ਆ, ਮਾਸਟਰ ਸਲੀਮ ਜੀ। ਬਾਕੀ singer ਸਾਰੇ ਆਪੋ ਆਪਣੀ ਥਾਵੇਂ ਠੀਕ ਆ। ਕਿਸੇ ਨੂੰ ਪਨੀਰ ਚੰਗਾ ਲੱਗਦਾ, ਕਿਸੇ ਨੂੰ ਵੈਜੀਟੇਰੀਅਨ, ਨਾਨ ਵੈਜੀਟੇਰੀਅਨ, ਜੋ ਮਰਜ਼ੀ ਕਹਿ ਲਓ, ਆਪੋ ਆਪਣੀ ਪਸੰਦ ਆ। ਮੈਨੂੰ ਸਾਰੇ ਠੀਕ ਆ ਆਪੋ ਆਪਣੀ ਥਾਵੇਂ।
ਬਹੁਤ ਵਧੀਆ, ਬਹੁਤ ਵਧੀਆ ਆਵਾਜ਼ ਹੈ ਤੁਹਾਡੀ, ਬਹੁਤ ਵਧੀਆ ਆਵਾਜ਼ ਦੇ ਮਾਲਿਕ ਹੋ ਤੁਸੀਂ। ਬਹੁਤ ਵਧੀਆ ਸਾਡੇ ਦਰਸ਼ਕਾਂ ਨੂੰ ਤੁਸੀਂ ਗੀਤ ਸੁਣਾਇਆ ਆਪਣਾ ਪਿਆਰਾ ਗੀਤ ਜਿਹੜਾ ਤੁਹਾਨੂੰ ਬਹੁਤ ਪਸੰਦ ਹੈ।
thanks ਜੀ ਬਹੁਤ ਬਹੁਤ। ਠੀਕ ਹੈ ਜੀ।
ਸਾਡੇ ਪ੍ਰੋਗਰਾਮ ਟੀ ਐਂਡ ਟਾਕ ਦੇ ਵਿੱਚ ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਜਾਂ ਸੰਦੇਸ਼ ਬਹੁਤ ਵੱਡੇ ਫਨਕਾਰ ਜਾਂ ਬਹੁਤ ਵੱਡੇ ਗਵੱਈਏ ਦਿੰਦੇ ਆ।
ਹਾਂਜੀ।
ਮੈਂ ਤੇ ਆਪਣੇ ਆਪ ਨੂੰ ਕਹੂੰਗਾ ਕਿ ਮੈਂ ਸੰਗੀਤ ਦਾ ਸਟੂਡੈਂਟ ਆ ਪਲੱਸ ਸਟਰਗਲਰ। ਕਈ ਵਾਰੀ ਮੈਂ ਆਪਣੇ ਗੁਰੂ ਜੀ ਹੁਣਾਂ ਲਈ ਦੋ ਲਾਈਨਾਂ ਬੋਲਦਾ ਹੁੰਨਾ ਕਿ मंजिल का राही हूं, भटका हुआ मंजिल का राही हूं, दिल को जुनूं मिल गया। मैंने कभी किसी फरिश्ते को नहीं देखा, आपको देखा तो दिल को सुकून मिल गया। ਤੇ ਮੈਂ ਬੇਨਤੀ ਕਰਾਂਗਾ ਆਪਣੇ ਤੋਂ ਛੋਟੀ ਉਮਰ ਦੇ ਗਾਇਕ ਭੈਣ ਭਰਾਵਾਂ ਨੂੰ ਜਾਂ ਵੱਡਿਆਂ ਨੂੰ ਕਿ ਅੱਛਾ ਸੰਗੀਤ ਸੁਣੋ, ਕਿਉਂਕਿ ਜੋ ਅਸੀਂ ਸੁਣਾਂਗੇ, ਜੈਸੀ ਸੰਗਤ ਵੈਸੀ ਰੰਗਤ, ਜੋ ਮਾਣਾਂਗੇ ਉਹਦਾ ਅਸਰ ਹੁੰਦਾ ਫਿਰ ਦਿਮਾਗ ਤੇ, ਤੇ ਉਹਦੇ ਨਾਲ ਆਟੋਮੈਟਿਕਲੀ ਤੁਸੀਂ ਵੀ ਅੱਛਾ ਗਾਓਗੇ, ਜਿਹਦੇ ਨਾਲ ਸਾਡੇ ਸਰੋਤਿਆਂ ਤੇ ਅੱਛਾ ਅਸਰ ਪਵੇਗਾ, ਸਾਡੇ ਪੰਜਾਬ ਵਾਸੀਆਂ ਦੇ ਲਈ ਉਹ ਬਿਹਤਰ ਹੋਵੇਗਾ। ਇਹ ਮੇਰੇ ਵੱਲੋਂ ਉਹਨਾਂ ਨੂੰ ਇੱਕ ਐਡਵਾਈਜ਼ ਆ।
ਵਧੀਆ ਮੈਸੇਜ ਦਿੱਤਾ ਤੁਸੀਂ। ਤੁਸੀਂ ਆਪਣਾ ਕੀਮਤੀ ਟਾਈਮ ਕੱਢਿਆ, ਸਾਡੇ ਇਸ ਸਟੂਡੀਓ ਦੇ ਵਿੱਚ ਆਏ, ਫੋਕ ਐਂਡ ਬੀਟ ਸਟੂਡੀਓ ਦੇ ਵਿੱਚ। ਬਹੁਤ ਵਧੀਆ ਲੱਗਾ ਤੇ ਬਹੁਤ ਵਧੀਆ ਗੱਲਾਂ ਸਾਂਝੀਆਂ ਕੀਤੀਆਂ ਤੁਸੀਂ ਆਪਣੇ ਜੋ ਵੀ ਤੁਹਾਡੇ ਨਾਲ ਹੱਡ ਬੀਤੀਆਂ।
ਠੀਕ ਹੈ ਜੀ। ਮੇਰੇ ਵੱਲੋਂ ਫਿਰ ਦੁਬਾਰਾ ਤੋਂ ਫੋਕ ਐਂਡ ਬੀਟਸ ਚੈਨਲ ਵੇਖਣ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ, ਔਰ ਨੈਂਸੀ ਤੁਹਾਡਾ ਤੇ ਤੁਹਾਡੀ ਪੂਰੀ ਟੀਮ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਵੱਡਾ thanks. ਮਾਲਕ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ।
ਸਮਾਂ ਹੋ ਚੁੱਕਾ ਹੈ ਟੀ ਐਂਡ ਟਾਕ ਪ੍ਰੋਗਰਾਮ ਦੇਖ ਰਹੇ ਸਾਰੇ ਹੀ ਦਰਸ਼ਕਾਂ ਤੋਂ ਇਜਾਜ਼ਤ ਲੈਣ ਦਾ। ਮਿਲਦੇ ਹਾਂ ਅਗਲੇ ਐਪੀਸੋਡ ਦੇ ਵਿੱਚ, ਕੁਝ ਨਵਾਂ ਅੰਦਾਜ਼ ਤੇ ਨਵੇਂ ਗੈਸਟ ਦੇ ਨਾਲ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ ਫੋਕ ਐਂਡ ਬੀਟਸ ਚੈਨਲ ਤੋਂ। ਧੰਨਵਾਦ।